ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਕਾਫੀ ਦਿਨਾਂ ਤੋਂ ਜਿਹੜਾ ਮੈਨੂੰ ਕਮੈਂਟਸ ਵਗੈਰਾ ਆ ਰਹੇ ਨੇ, YouTube ਤੇ ਵੀ ਮੈਨੂੰ ਪੁੱਛਿਆ ਜਾ ਰਿਹਾ ਔਰ WhatsApp ਤੇ ਮੈਨੂੰ ਕਾਫੀ ਮੈਸੇਜ ਕੀਤੇ ਆ ਰਹੇ ਨੇ ਸਟੂਡੈਂਟਸ ਵੱਲੋਂ ਕਿ ਸਰ, ਇੱਕ ਡਿਟੇਲ ਮੈਡੀਕਲ ਤੇ ਇੱਕ ਵੀਡੀਓ ਲੈ ਕੇ ਆਓ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਮੈਡੀਕਲ ਕਿਸ ਤਰ੍ਹਾਂ ਦਾ ਹੁੰਦਾ, ਮਤਲਬ ਜਿੱਦਾਂ ਕਿ ਆਰਮੀ ਦਾ ਮੈਡੀਕਲ ਹੁੰਦਾ ਉਦਾਂ ਦਾ ਹੁੰਦਾ ਜਾਂ ਮਤਲਬ ਕਿ ਨਾਰਮਲੀ ਹੁੰਦਾ, ਕੀ ਮਤਲਬ ਦੱਸੋ ਵੀ, ਮਤਲਬ ਪ੍ਰੋਸੀਜਰ ਦੱਸੋ ਵੀ ਮੈਡੀਕਲ ਦਾ ਕੀ ਹੈ। ਵੀ ਅਸੀਂ ਕਾਫੀ ਮੁੰਡੇ ਹੈਗੇ ਜਿੱਦਾਂ ਹਨਾ ਜਿਨ੍ਹਾਂ ਨੇ ਆਰਮੀ ਦੇ ਮੈਡੀਕਲ ਵੀ ਕੱਢੇ ਹੋਏ ਨੇ, ਪਰ ਕਿਸੇ ਨਾ ਕਿਸੇ ਵਜ੍ਹਾ ਕਰਕੇ ਐਮਐਚ ਵਗੈਰਾ ਪੈ ਜਾਂਦੀ ਹੈ ਨਾ, ਤੇ ਉਹ ਆਰਮੀ ਦੇ ਵਿੱਚੋਂ ਬਾਹਰ ਹੋ ਜਾਂਦੇ ਨੇ ਹਨਾ। ਤੇ ਇਸ ਕਰਕੇ ਮਤਲਬ ਸਾਰੇ ਬੜੇ ਹੀ ਉਤਸੁਕ ਨੇ ਇਸ ਚੀਜ਼ ਨੂੰ ਜਾਣਨ ਦੇ ਲਈ ਕਿ ਕਿਤੇ ਪੇਪਰ ਵੀ ਕੱਢਿਆ ਹੋਵੇ, ਸਾਰਾ ਕੁਝ ਹੁਣ ਤੱਕ ਕਲੀਅਰ ਕੀਤਾ ਤੇ ਕਿਤੇ ਮੈਡੀਕਲ ਦੇ ਵਿੱਚੋਂ ਨਾ ਬਾਹਰ ਕਰ ਦੇਣ। ਤੇ ਕਾਫੀ ਕੁੜੀਆਂ ਦੇ ਮੈਸੇਜ ਵੀ ਆਉਂਦੇ ਨੇ ਵੀ ਸਰ, ਮੈਡੀਕਲ ਬਾਰੇ ਦੱਸੋ, ਠੀਕ ਆ, ਕਿਉਂਕਿ ਕੁੜੀਆਂ ਦਾ ਮੈਡੀਕਲ ਥੋੜਾ ਡਿਫਰੈਂਟ ਟਾਈਪ ਦਾ ਹੁੰਦਾ ਹੁੰਦਾ ਸੇਮ ਹੀ, ਮਤਲਬ ਕੁਝ ਟੈਸਟ ਵਗੈਰਾ ਹੁੰਦੇ ਅਲੱਗ-ਅਲੱਗ ਹਨਾ, ਵੀ ਬॉयਜ਼ ਦੇ ਅਲੱਗ ਹੁੰਦੇ ਆ ਹਨਾ, ਲੇਡੀਜ਼ ਦੇ ਅਲੱਗ ਹੁੰਦੇ ਆ। ਤਾਂ ਉਹਨਾਂ ਚੀਜ਼ਾਂ ਬਾਰੇ ਆਪਾਂ ਡਿਟੇਲ ਦੇ ਵਿੱਚ ਅੱਜ ਗੱਲ ਕਰਨੀ ਹੈ ਵੀ ਅਕਸਰ ਕਿ ਜ਼ਿਆਦਾਤਰ ਮਤਲਬ ਕਿ ਮੈਡੀਕਲ ਦੇ ਵਿੱਚ ਕੀ ਕੁਝ ਚੈੱਕ ਕੀਤਾ ਜਾਂਦਾ। ਤੇ ਆਓ ਫਿਰ ਆਪਾਂ ਇਹਨਾਂ ਸਾਰੇ ਟੌਪਿਕਸ ਤੇ ਇਹਨਾਂ ਸਾਰੇ ਟੈਸਟਾਂ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਆਪਣੀ ਜੁਆਇਨਿੰਗ ਹੋਣੀ ਆ, ਜੁਆਇਨਿੰਗ ਤੋਂ ਪਹਿਲਾਂ ਹੀ ਮੈਡੀਕਲ ਹੁੰਦਾ, ਠੀਕ ਹੈ, ਤੇ ਇਹਦਾ ਮਤਲਬ ਕੀ ਪ੍ਰੋਸੀਜਰ ਆ ਹਨਾ। ਮੈਂ ਅਕਸਰ ਆਪਦੀ ਭਰਤੀ ਨੂੰ ਲੈ ਕੇ ਹੀ ਗੱਲ ਕਰਦਾ ਹੁੰਦਾ ਕਿ ਜਿੱਦਾਂ ਕਿ ਸਾਡੀ ਭਰਤੀ ਦੇ ਵਿੱਚ ਹੋਇਆ ਸੀ, ਕਿਉਂਕਿ ਦੋ ਹਜ਼ਾਰ ਸੋਲਾਂ ਦਾ ਜਿਹੜਾ ਕ੍ਰਾਈਟੇਰੀਆ ਸੀਗਾ ਉਹ ਬਿਲਕੁਲ ਡਿਫਰੈਂਟ ਸੀਗਾ ਔਰ ਦੋ ਹਜ਼ਾਰ ਇੱਕੀ ਤੋਂ ਲੈ ਕੇ ਜਿਹੜਾ ਹੁਣ ਤੱਕ ਭਰਤੀਆਂ ਸਾਰੀਆਂ ਆ ਰਹੀਆਂ ਨੇ, ਚਾਹੇ ਉਹ ਦੋ ਹਜ਼ਾਰ ਤੇਈ ਦੀ ਹੋਵੇ, ਦੋ ਹਜ਼ਾਰ ਚੌਵੀ ਆ, ਠੀਕ ਆ, ਇਨ ਫਿਊਚਰ ਦੋ ਹਜ਼ਾਰ ਪੱਚੀ ਦੀ ਕੰਪਲੀਟ ਹੋਣੀ ਆ, ਤਾਂ ਇਹ ਸਾਰਾ ਜਿਹੜਾ ਪ੍ਰੋਸੀਜਰ ਆ, ਠੀਕ ਆ, ਉਹ ਸਾਰਾ ਸੇਮ ਹੀ ਆ, ਠੀਕ ਆ। ਤੇ ਬਸ ਕੁਝ ਮਾਈਨਰ ਜਿਹੇ ਡਿਫਰੈਂਸ ਸੀਗੇ, ਜਿੱਦਾਂ ਕਿ ਸਾਡੀ, ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਸਾਡੀ ਜਿਹੜੀ ਮਤਲਬ ਕਿ ਡਾਕੂਮੈਂਟ ਸਕਰੂਟਨੀ ਦਾ ਟ੍ਰਾਇਲ ਇਕੱਠੇ ਹੋਏ ਸੀਗੇ ਤੇ ਬਟ ਦੋ ਹਜ਼ਾਰ ਤੇਈ ਤੋਂ ਇਹ ਮਤਲਬ ਕਿ ਚੀਜ਼ ਅਲੱਗ ਕਰ ਦਿੱਤੀ ਗਈ ਵੀ ਪਹਿਲਾਂ ਟ੍ਰਾਇਲਸ ਹੋਣਗੇ, ਜਿਹੜੇ ਟ੍ਰਾਇਲਸ ਕਲੀਅਰ ਕਰਨਗੇ ਉਹਨਾਂ ਦੀ ਡਾਕੂਮੈਂਟ ਸਕਰੂਟਨੀ ਅਲੱਗ ਤੋਂ ਹੋਊਗੀ। ਤੇ ਇਹ ਥੋੜਾ ਡਿਫਰੈਂਸ ਰਿਹਾ, ਬਾਕੀ ਸਾਰਾ ਕੁਝ ਆਲਮੋਸਟ ਸੇਮ ਸੀਗਾ। ਤੇ ਪੇਪਰ ਦੇ ਵਿੱਚ ਜਿੱਦਾਂ ਕਿ ਸਾਡਾ ਸੌ ਨੰਬਰ ਦਾ ਸੀਗਾ ਔਰ ਜਿਹੜਾ ਕਿ ਮਤਲਬ ਦੋ ਹਜ਼ਾਰ ਤੇਈ ਤੋਂ ਉਹ ਡੇਢ ਸੌ ਨੰਬਰ ਦਾ ਕੁਆਲੀਫਾਈਂਗ ਪੇਪਰ ਸੀਗਾ, ਮਤਲਬ ਕਿ ਪੰਜਾਹ ਨੰਬਰ ਦਾ ਵਿੱਚ ਉਹ ਐਡ ਆਨ ਕੀਤਾ ਗਿਆ। ਤੇ ਚਲੋ ਆਪਾਂ ਬਾਕੀ ਗੱਲਾਂ ਬਾਅਦ ਵਿੱਚ ਕਰਾਂਗੇ, ਇਹ ਚੀਜ਼ਾਂ ਤਾਂ ਚੱਲਦੀਆਂ ਰਹਿਣਗੀਆਂ ਕਿਉਂਕਿ ਸਭ ਨੂੰ ਇਹ ਚੀਜ਼ਾਂ ਬਾਰੇ ਪਤਾ ਹੈ। ਤੇ ਅੱਜ ਆਪਾਂ ਮੇਨਲੀ ਗੱਲ ਕਰਨੀ ਹੈ ਮੈਡੀਕਲ ਬਾਰੇ ਵੀ ਤੁਹਾਡਾ ਮੈਡੀਕਲ ਕਦੋਂ ਹੋਣਾ ਤੇ ਉਹਦੇ ਵਿੱਚ ਮਤਲਬ ਕੀ ਸਾਰਾ ਪ੍ਰੋਸੀਜਰ ਆ। ਤੇ ਸ਼ੁਰੂ ਕਰਦੇ ਹਾਂ ਫਿਰ, ਐਂਡ ਤੱਕ ਸਾਰੀ ਵੀਡੀਓ ਦੇਖਿਓ, ਠੀਕ ਆ। ਜੇਕਰ ਤੁਸੀਂ ਮੈਡੀਕਲ ਬਾਰੇ ਇੱਕ ਇੱਕ ਚੀਜ਼ ਜਾਣਨੀ ਆ ਤਾਂ ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੋ ਮੈਂ ਸ਼ੁਰੂ ਕੀਤਾ, ਠੀਕ ਆ, ਉਹ ਸਾਰੀ ਦੇਖ ਲਿਓ। ਤੇ ਜੇ ਕਿਸੇ ਨੇ ਨਹੀਂ ਦੇਖਣੀ ਤਾਂ ਉਹਦੀ ਮਰਜ਼ੀ ਆ, ਠੀਕ ਆ। ਮੇਰਾ ਕੰਮ ਆ ਤੁਹਾਨੂੰ ਸਮਝਾਉਣਾ, ਤੁਹਾਨੂੰ ਜੋ ਨੌਲੇਜ ਹੈਗੀ ਮੇਰੇ ਕੋਲੇ ਉਹ ਪ੍ਰੋਵਾਈਡ ਕਰਨੀ, ਠੀਕ ਆ। ਤੁਸੀਂ ਉਹ ਨੌਲੇਜ ਨੂੰ ਗੇਨ ਕਰਨਾ ਜਾਂ ਨਹੀਂ ਕਰਨਾ ਉਹ ਤੁਹਾਡੇ ਤੇ ਡਿਪੈਂਡ ਕਰਦਾ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਚੈਨਲ ਨੂੰ, ਠੀਕ ਆ। ਔਰ ਆਪਦੇ ਛੋਟੇ ਭੈਣ ਭਰਾਵਾਂ ਤੱਕ ਵੀ ਸ਼ੇਅਰ ਕਰ ਦਿਆ ਕਰੋ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਵਿੱਚ ਪੰਜਾਬ ਪੁਲਿਸ ਦੀ ਭਰਤੀ ਦੇਖਣੀ ਹੈ ਜਾਂ ਜਾਂ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਵੀ ਮਤਲਬ ਉਹਨਾਂ ਨੇ ਭਰਤੀਆਂ ਦੇਖਣੀਆਂ। ਤਾਂ ਮੈਡੀਕਲ ਆਲਮੋਸਟ ਸਾਰੇ ਡਿਪਾਰਟਮੈਂਟਸ ਦਾ ਹੀ ਹੁੰਦਾ, ਠੀਕ ਹੈ। ਚਲੋ ਆਪਣੇ ਥੋੜਾ ਬੈਲਟ ਫੋਰਸ ਦਾ ਅਲੱਗ ਤਰ੍ਹਾਂ ਦਾ ਹੁੰਦਾ। ਤੇ ਚਲੋ ਫਿਰ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ ਆਪਾਂ ਵੀ ਮੈਡੀਕਲ ਦਾ ਪ੍ਰੋਸੈਸ ਆ ਜਿਹੜਾ ਕਦੋਂ ਸ਼ੁਰੂ ਹੁੰਦਾ ਤੇ ਉਹਦੇ ਵਿੱਚ ਕੀ ਕੀ ਮਤਲਬ ਕਿ ਆਪਾਂ ਨੂੰ ਜਿਹੜੀਆਂ ਚੀਜ਼ਾਂ ਉਹ ਚੈੱਕ ਕੀਤੀਆਂ ਜਾਂਦੀਆਂ। ਤੇ ਸਭ ਤੋਂ ਪਹਿਲਾਂ ਤਾਂ ਜਦੋਂ ਆਪਣੀ ਫਾਈਨਲ ਮੈਰਿਟ ਲਿਸਟ ਆਊਗੀ, ਠੀਕ ਹੈ, ਤੇ ਉਸ ਤੋਂ ਬਾਅਦ ਮਤਲਬ ਤੁਹਾਨੂੰ ਪਤਾ ਲੱਗ ਜਾਊ ਤੁਸੀਂ ਕਿਹੜੇ ਕਿਹੜੇ ਕੇਡਰ ਦੇ ਵਿੱਚ ਭਰਤੀ ਹੋਏ ਆ, ਠੀਕ ਹੈ। ਕਿਉਂਕਿ ਜਿਹੜੇ ਜ਼ਿਲ੍ਹੇ ਵਾਲੇ ਹੁੰਦੇ ਆ ਤੇ ਆਰਮਡ ਵਾਲੇ ਹੁੰਦੇ ਆ, ਇਹਨਾਂ ਦਾ ਅਲੱਗ-ਅਲੱਗ ਸਿਸਟਮ ਹੁੰਦਾ, ਠੀਕ ਆ। ਜਿਵੇਂ ਕਿ ਅਸੀਂ ਭਰਤੀ ਹੋਏ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਸਾਡੇ ਵੀ ਡਿਸਟ੍ਰਿਕਟ ਐਂਡ ਆਰਮਡ ਸੀ, ਠੀਕ ਹੈ। ਤੇ ਜਿੱਦਾਂ ਦੋ ਹਜ਼ਾਰ ਤੇਈ ਦੀ ਜਿਹੜੀ ਭਰਤੀ ਸੀ, ਉਹ ਇਕੱਲੀ ਡਿਸਟ੍ਰਿਕਟ ਦੀ ਸੀ, ਔਰ ਇਸ ਵਾਰ ਜਿਹੜੀ ਦੋ ਹਜ਼ਾਰ ਚੌਵੀ ਦੀ ਭਰਤੀ ਆ, ਉਹ ਵੀ ਡਿਸਟ੍ਰਿਕਟ ਪਲੱਸ ਆਰਮਡ ਕੇਡਰ ਦੀ ਆ। ਤੇ ਇਸੇ ਤਰ੍ਹਾਂ ਜਦੋਂ ਸਾਡਾ ਮੈਡੀਕਲ ਹੋਇਆ ਸੀਗਾ, ਤੇ ਮੈਂ ਪਹਿਲਾਂ ਜਿੱਦਾਂ ਗੱਲ ਕੀਤੀ ਵੀ ਮੈਂ ਆਪਦੀ ਭਰਤੀ ਨੂੰ ਲੈ ਕੇ ਗੱਲ ਕਰੂੰਗਾ, ਜਿੱਦਾਂ ਅਸੀਂ ਪ੍ਰੋਸੈਸ ਦੇ ਵਿੱਚ ਗੁਜ਼ਰੇ ਹਾਂ, ਠੀਕ ਹੈ। ਤੇ ਸਾਡਾ ਜਦੋਂ ਰਿਜ਼ਲਟ ਆਇਆ ਸੀ, ਸਾਨੂੰ ਪਤਾ ਲੱਗਿਆ ਸੀ ਵੀ ਅਸੀਂ ਕਿਹੜੇ ਕਿਹੜੇ ਕੇਡਰ ਦੇ ਵਿੱਚ ਭਰਤੀ ਹੋਏ ਹਾਂ। ਤੇ ਉਸ ਤੋਂ ਬਾਅਦ ਜਦੋਂ ਸਾਨੂੰ ਘੱਟੋ ਘੱਟ ਦੋ ਤਿੰਨ ਮਹੀਨੇ ਬਾਅਦ ਜਿਹਨੂੰ ਕਾਲ ਮਤਲਬ ਕਾਲਸ ਵਗੈਰਾ ਆਉਣੀ ਸ਼ੁਰੂ ਹੁੰਦੀਆਂ ਕਿ ਤੁਹਾਨੂੰ ਆਹ ਵਾਲਾ ਡਿਸਟ੍ਰਿਕਟ ਅਲਾਟ ਹੋਇਆ। ਕਿਉਂਕਿ ਜਦੋਂ ਹੁਣ ਤੁਸੀਂ ਕਿਉਂਕਿ ਜਦੋਂ ਹੁਣ ਤੁਹਾਡਾ ਰਿਜ਼ਲਟ ਆਉਣਾ, ਠੀਕ ਹੈ, ਤੁਹਾਨੂੰ ਨਹੀਂ ਪਤਾ ਤੁਸੀਂ ਤੁਹਾਨੂੰ ਕਿਹੜਾ ਜ਼ਿਲ੍ਹਾ ਮਿਲਣਾ, ਕਿਹੜਾ ਜ਼ਿਲ੍ਹਾ ਨਹੀਂ ਮਿਲਣਾ ਹੈਗਾ, ਠੀਕ ਹੈ। ਤੇ ਇਹ ਲਿਸਟਾਂ ਬਾਅਦ ਵਿੱਚ ਬਣਨੀਆਂ, ਹਜੇ ਫਾਈਨਲ ਮੈਰਿਟ ਲਿਸਟ ਆਊਗੀ। ਫਾਈਨਲ ਮੈਰਿਟ ਲਿਸਟ ਤੋਂ ਬਾਅਦ ਲਿਸਟ ਇੱਕ ਹੋਰ ਆਊਗੀ, ਬਟ ਸਾਡੇ ਵੱਲੋਂ ਲਿਸਟ ਨਹੀਂ ਆਈ ਸੀਗੀ। ਦੋ ਹਜ਼ਾਰ ਤੇਈ ਵਾਲਿਆਂ ਦੀ ਜਿਹੜੀ ਲਿਸਟ ਉਹ ਆਈ ਸੀ, ਮਤਲਬ ਵੀ ਤੁਹਾਨੂੰ ਆਹ ਜ਼ਿਲ੍ਹੇ ਮਤਲਬ ਦੇ ਦਿੱਤੇ ਗਏ, ਕਿਉਂਕਿ ਉਦੋਂ ਤੁਹਾਨੂੰ ਮੈਂ ਦੱਸਿਆ ਵੀ ਸਿਰਫ ਡਿਸਟ੍ਰਿਕਟ ਦੀ ਹੀ ਭਰਤੀ ਸੀ। ਬਟ ਜਦੋਂ ਸਾਡੇ ਵਾਰ ਭਰਤੀ ਆਈ ਸੀ ਤਾਂ ਉਹਦੇ ਵਿੱਚ ਮਤਲਬ ਕਿ ਪ੍ਰੈਫਰੈਂਸ ਮੰਗੀ ਗਈ ਸੀ ਆਰਮਡ ਕੇਡਰ ਵਾਲਿਆਂ ਤੋਂ, ਤੇ ਤੁਹਾਡੇ ਤੋਂ ਵੀ ਉਹ ਪ੍ਰੈਫਰੈਂਸ ਮੰਗੀ ਜਾਊਗੀ ਵੀ ਤੁਸੀਂ ਕਿਹੜੀ ਬਟਾਲੀਅਨਸ ਵਿੱਚ ਜਾਣਾ ਚਾਹੁੰਦੇ ਹੋ। ਤੇ ਆਫਟਰ that ਜਦੋਂ ਤੁਹਾਨੂੰ ਬਟਾਲੀਅਨਸ ਅਲਾਟ ਹੋ ਜਾਣਗੀਆਂ, ਠੀਕ ਆ, ਸਾਰਿਆਂ ਨੂੰ ਜ਼ਿਲ੍ਹੇ ਵੰਡੇ ਜਾਣਗੇ, ਲਿਸਟਾਂ ਸਾਰੀਆਂ ਪ੍ਰੋਪਰ ਆ ਜਾਣਗੀਆਂ, ਤਾਂ ਉਸ ਤੋਂ ਬਾਅਦ ਫਿਰ ਮੈਡੀਕਲ ਦਾ ਪ੍ਰੋਸੈਸ ਆ ਜਿਹੜਾ ਉਹ ਸ਼ੁਰੂ ਹੁੰਦਾ ਹੈ। ਮੈਡੀਕਲ ਪ੍ਰੋਸੈਸ ਤੋਂ ਪਹਿਲਾਂ ਜਿਹੜਾ ਤੁਹਾਡਾ ਮਤਲਬ ਡਾਕੂਮੈਂਟ ਵੈਰੀਫਿਕੇਸ਼ਨ ਆ, ਠੀਕ ਆ, ਉਹਦੇ ਲਈ ਮਤਲਬ ਕਿ ਤੁਹਾਨੂੰ ਬੁਲਾਇਆ ਜਾਊਗਾ, ਤੁਹਾਨੂੰ ਕਾਲਸ ਵਗੈਰਾ ਕੀਤੀਆਂ ਜਾਣਗੀਆਂ ਕਿ ਤੁਹਾਨੂੰ ਜਲੰਧਰ ਮਿਲ ਗਿਆ, ਠੀਕ ਹੈ, ਜਾਂ ਤੁਹਾਨੂੰ ਲੁਧਿਆਣਾ ਮਿਲ ਗਿਆ, ਤੁਹਾਨੂੰ ਅੰਮ੍ਰਿਤਸਰ ਮਿਲ ਗਿਆ, ਜਾਂ ਤੁਹਾਨੂੰ ਫਰੀਦਕੋਟ, ਮੁਕਤਸਰ, ਜੋ ਵੀ ਜਿਹੜਾ ਵੀ ਜ਼ਿਲ੍ਹਾ ਤੁਹਾਨੂੰ ਅਲਾਟ ਕੀਤਾ ਗਿਆ ਹੋਊਗਾ, ਤੁਹਾਨੂੰ ਉਸ ਜ਼ਿਲ੍ਹੇ ਦੀ ਪੁਲਿਸ ਲਾਈਨ ਦੇ ਵਿੱਚੋਂ ਕਾਲ ਆਊਗੀ, ਉਸ ਬ੍ਰਾਂਚ ਦੇ ਵਿੱਚੋਂ ਕਾਲ ਆਊਗੀ ਕਿ ਤੁਸੀਂ ਤੁਹਾਡਾ ਜਿਹੜਾ ਆ ਨਾਮ ਆ ਤੁਹਾਡਾ, ਠੀਕ ਆ, ਤੇ ਤੁਸੀਂ ਆਹ ਬੋਲ ਰਹੇ ਹੋ, ਤੁਹਾਨੂੰ ਪੁੱਛਣਗੇ, ਤੁਸੀਂ ਦੱਸਣਾ ਵੀ ਹਾਂਜੀ। ਔਰ ਫੋਨ ਆਪਣੇ ਆਪ ਦੇ ਕੋਲ ਰੱਖਣੇ ਆ, ਠੀਕ ਆ, ਕਿਸੇ ਨੇ ਵੀ ਫੋਨ ਆਪਦਾ ਪਾਸੇ ਨਹੀਂ ਰੱਖਣਾ ਗਾ। ਤੇ ਤੁਹਾਨੂੰ ਤੁਸੀਂ ਮਤਲਬ ਕਾਲ ਕੋਈ ਨਹੀਂ, ਰਿਜ਼ਲਟ ਆਉਣ ਤੋਂ ਬਾਅਦ ਕੋਈ ਕਾਲ ਮਿਸ ਨਹੀਂ ਕਰਨੀ, ਕਿਉਂਕਿ ਤੁਹਾਨੂੰ ਮਹਿਕਮੇ ਦੀਆਂ ਉਦੋਂ ਬਾਅਦ ਕਾਲਾਂ ਹੀ ਆਉਣੀਆਂ। ਤੇ ਉਸ ਤੋਂ ਬਾਅਦ ਤੁਹਾਨੂੰ ਕਿਹਾ ਜਾਊਗਾ ਕਿ ਤੁਸੀਂ ਆਪਣਾ ਜਿਹੜਾ ਸਾਰੇ ਡਾਕੂਮੈਂਟਸ ਵਗੈਰਾ ਲੈ ਕੇ ਪਹੁੰਚੋ, ਕਿ ਤੁਹਾਡਾ ਮਤਲਬ ਕਿ ਆਹ ਜ਼ਿਲ੍ਹਾ ਤੁਹਾਨੂੰ ਅਲਾਟ ਕੀਤਾ ਗਿਆ ਤੇ ਇਸ ਤਰੀਕ ਨੂੰ ਤੁਸੀਂ ਪਹੁੰਚਣਾ ਹੈਗਾ। ਤੇ ਪਿਛਲੀ ਵਾਰ ਇਦਾਂ ਹੋਇਆ ਸੀਗਾ ਕਿ ਡਿਮਾਂਡ ਡਰਾਫਟਸ ਵਗੈਰਾ ਮੰਗੇ ਗਏ ਸੀਗੇ, ਠੀਕ ਹੈ, ਜਦੋਂ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਹੁੰਦੀ ਆ, ਤੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਮਤਲਬ ਕਿ ਬਾਈ ਕੈਸ਼ ਹੀ ਮਤਲਬ ਕਿ ਉਹ ਜਿਹੜੀ ਫੀਸ ਲੈ ਲਈ ਗਈ ਸੀਗੀ। ਤੇ ਗੱਲ ਕਰਦੇ ਹਾਂ ਵੀ ਮੈਡੀਕਲ ਪ੍ਰੋਸੈਸ ਕਦੋਂ ਸ਼ੁਰੂ ਹੁੰਦਾ। ਜਦੋਂ ਡਾਕੂਮੈਂਟ ਤੁਹਾਡੀ ਮਤਲਬ ਕਿ ਤੁਹਾਡੇ ਡਾਕੂਮੈਂਟ ਜਮ੍ਹਾਂ ਕਰ ਲਏ ਗਏ, ਠੀਕ ਹੈ, ਵੈਰੀਫਿਕੇਸ਼ਨ ਲਈ ਬਾਅਦ ਚ ਭੇਜਣਗੇ, ਠੀਕ ਹੈ, ਉਹ ਬਾਅਦ ਦੀ ਬਾਅਦ ਦਾ ਪ੍ਰੋਸੈਸ ਆ। ਜਦੋਂ ਡਾਕੂਮੈਂਟ ਜਮ੍ਹਾਂ ਕਰਵਾ ਲਏ ਗਏ, ਉਸ ਤੋਂ ਬਾਅਦ ਤੁਹਾਨੂੰ ਗਰੁੱਪਸ ਦੇ ਵਿੱਚ ਵੰਡ ਦਿੱਤਾ ਜਾਊਗਾ। ਤੇ ਜਿੱਦਾਂ ਕਿ ਮੈਂ ਆਪਦੀ ਗੱਲ ਕਰਦਾ ਵੀ ਸਾਨੂੰ ਸਾਡੇ ਡਾਕੂਮੈਂਟ ਜਮ੍ਹਾਂ ਹੋ ਗਏ ਆ, ਠੀਕ ਹੈ, ਫਿਰ ਸਾਨੂੰ ਤੀਹ ਤੀਹ ਦਾ ਗਰੁੱਪ ਬਣਾਤਾ ਸੀਗਾ ਇੱਕ, ਠੀਕ ਹੈ, ਵੀ ਆਹ ਪਹਿਲੇ ਤੀਹ ਗਰੁੱਪ ਆ, ਫਿਰ ਸੈਕਿੰਡ ਤੀਹ ਦਾ ਗਰੁੱਪ ਆ, ਫਿਰ ਚੌਥਾ, ਮਤਲਬ ਜੋ ਫਸਟ, ਸੈਕਿੰਡ, ਥਰਡ ਐਦਾਂ ਕਰਕੇ ਗਰੁੱਪ ਬਣਾਤੇ ਸੀਗੇ ਤੀਹ ਤੀਹ ਦੇ।
ਤੇ ਉਹਨਾਂ ਦਾ ਇੱਕ ਹੈੱਡ ਲਾਇਆ ਗਿਆ ਸੀ, ਜਿੱਦਾਂ ਕਿ ਮਤਲਬ ਕਿ ਆਪਣੇ ਉਸਤਾਦ ਜੀ ਹੁੰਦੇ ਪੁਲਿਸ ਲਾਈਨ ਦੇ ਵਿੱਚ, ਠੀਕ ਹੈ, ਡਰਿਲ ਵਾਲੇ ਜਾਂ ਕੋਈ ਹੋਰ ਕਿਸੇ ਦੀ ਡਿਊਟੀ ਜਾਂ ਏਐਸਆਈ ਜਾਂ ਸਬ ਇੰਸਪੈਕਟਰ ਦੀ ਡਿਊਟੀ ਲਾ ਦਿੱਤੀ ਵੀ ਤੁਸੀਂ ਇਹਨਾਂ ਨੂੰ ਹੈਂਡਲ ਕਰਨਾ। ਜਾਂ ਕਈ ਵਾਰੀ ਛੋਟੇ ਰੈਂਕ ਜਿਵੇਂ ਕਿ ਕਾਂਸਟੇਬਲ, ਪੁਰਾਣੇ ਕਾਂਸਟੇਬਲਸ ਹੈਗੇ ਨੇ ਜਾਂ ਹੈੱਡ ਕਾਂਸਟੇਬਲਸ ਨੇ, ਉਹਨਾਂ ਦੀ ਡਿਊਟੀ ਲਾ ਦਿੱਤੀ ਜਾਂਦੀ ਵੀ ਤੁਸੀਂ ਆਹ ਤੀਹਾਂ ਦਾ ਮਤਲਬ ਗਰੁੱਪ ਲੈ ਕੇ ਜਾਣਾ ਤੇ ਇਹਨਾਂ ਦਾ ਮੈਡੀਕਲ ਜਾ ਕੇ ਉੱਥੇ ਇਹਨਾਂ ਨੂੰ ਗਾਈਡ ਕਰਨਾ, ਠੀਕ ਆ। ਫਿਰ ਕਾਫੀ ਸਟੂਡੈਂਟਸ ਇਹ ਵੀ ਪੁੱਛ ਰਹੇ ਨੇ ਵੀ ਸਾਡਾ ਜਿਹੜਾ ਮੈਡੀਕਲ ਆ ਵੀ ਉਹ ਕਿਸ ਜ਼ਿਲ੍ਹੇ ਦੇ ਵਿੱਚ ਹੋਊਗਾ, ਸਾਡੇ ਹੋਮ ਡਿਸਟ੍ਰਿਕਟ ਦੇ ਵਿੱਚ ਹੋਊਗਾ ਜਾਂ ਕਿੱਥੇ ਹੋਊਗਾ, ਵੀ ਅਸੀਂ ਕਿੱਥੋਂ ਅਸੀਂ ਮੈਡੀਕਲ ਖੁਦ ਕਰਾਉਣਾ ਜਾਂ ਕਿੱਦਾਂ ਕਰਾਉਣਾ। ਤਾਂ ਉਹ ਵੀ ਮੈਂ ਦੱਸਣ ਲੱਗਿਆ ਤੁਹਾਨੂੰ ਵੀ ਜਿਹੜਾ ਉਹ ਤੁਹਾਡਾ ਗਰੁੱਪ ਬਣੂਗਾ, ਤੁਸੀਂ ਰਿਲੇਟਡ ਜ਼ਿਲ੍ਹੇ ਦੇ ਵਿੱਚ ਹੀ ਜਿਹੜਾ ਤੁਹਾਡਾ ਮਤਲਬ ਮੈਡੀਕਲ ਹੋਣਾ। ਜਿੱਦਾਂ, ਠੀਕ ਆ, ਤੁਸੀਂ ਚਾਹੇ ਮੁਕਤਸਰ ਦੇ ਹੋ ਚਾਹੇ ਫਰੀਦਕੋਟ ਦੇ ਹੋ, ਤੁਹਾਨੂੰ ਜ਼ਿਲ੍ਹਾ ਮਿਲ ਗਿਆ ਪਠਾਨਕੋਟ, ਤਾਂ ਤੁਹਾਡਾ ਜਿਹੜਾ ਮੈਡੀਕਲ ਆ ਉਹ ਪਠਾਨਕੋਟ ਦੇ ਵਿੱਚ ਹੀ ਹੋਊਗਾ, ਠੀਕ ਆ। ਇਹ ਨਹੀਂਗਾ ਕਿ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਜਿੱਦਾਂ ਕੋਈ ਮੁਕਤਸਰ ਦਾ ਕਹਦੇ ਮੈਂ ਮੁਕਤਸਰੋਂ ਕਰਵਾ ਕੇ ਫੜਾ ਦੂੰਗਾ ਜੀ, ਜਾਂ ਫਰੀਦਕੋਟ ਦਾ ਮੈਂ ਫਰੀਦਕੋਟ ਤੋਂ ਤੁਹਾਨੂੰ ਸਿਵਲ ਹਸਪਤਾਲ 'ਚ ਕਰਾ ਕੇ ਫੜਾ ਦੂੰਗਾ ਨਾ, ਤਾਂ ਇਹ ਚੀਜ਼ ਨਹੀਂ ਹੋਊਗੀ। ਜਿਹੜਾ ਜ਼ਿਲ੍ਹਾ ਤੁਹਾਨੂੰ ਮਿਲਿਆ, ਜਿਸ ਜ਼ਿਲ੍ਹੇ ਵਿੱਚ ਤੁਸੀਂ ਡਿਊਟੀ ਕਰਨੀ ਆ, ਉਸ ਜ਼ਿਲ੍ਹੇ ਦੇ ਵਿੱਚ ਹੀ ਤੁਹਾਡਾ ਜਿਹੜਾ ਉਹ ਮੈਡੀਕਲ ਹੋਊਗਾ, ਠੀਕ ਹੈ। ਫਿਰ ਤੁਹਾਨੂੰ ਹਸਪੀਟਲ ਜਾ ਕੇ ਉੱਥੇ ਜੋ ਵੀ ਰਜਿਸਟ੍ਰੇਸ਼ਨ ਵਗੈਰਾ, ਫੀਸ ਵਗੈਰਾ ਹੈਗੀ ਹੈ ਨਾ, ਤੇ ਉਹਦੀ ਮਤਲਬ ਤੁਸੀਂ ਪੇ ਕਰਨੀ ਹੋਊਗੀ। ਤੇ ਪਹਿਲੀ ਗੱਲ ਮੇਰੀ ਇਹ ਚੀਜ਼ ਸੁਣ ਲਓ ਵੀ ਜਿਹੜੇ ਸਾਰੇ ਆਪਣੇ ਟੈਸਟ ਹੋਣਗੇ ਇਹ ਪੇਡ ਹੋਣਗੇ। ਇਹ ਜ਼ਿਲ੍ਹਾ ਵਾਈਜ਼ ਡਿਪੈਂਡ ਕਰਦਾ ਵੀ ਤੁਹਾਡੇ ਮਤਲਬ ਕਿੰਨੇ ਪੈਸੇ ਲੱਗਦੇ ਆ। ਮੈਂ ਆਪਣੀ ਗੱਲ ਕਰਦਾ, ਸਾਡਾ ਕਰੀਬ ਪੱਚੀ ਸੌ ਤਿੰਨ ਹਜ਼ਾਰ ਰੁਪਇਆ ਲੱਗ ਗਏ ਸਾਰੇ ਟੈਸਟਾਂ ਤੇ, ਠੀਕ ਆ। ਔਰ ਮੇਰੇ ਟੈਸਟ ਕਰੀਬ ਦੋ ਦਿਨ ਦੇ ਵਿੱਚ ਹੋਏ ਸੀ। ਮਤਲਬ ਮੈਡੀਕਲ ਥੋੜਾ ਲੰਮਾ ਹੁੰਦਾ ਔਰ ਇੱਕ ਦੋ ਦਿਨ ਲੱਗ ਜਾਂਦੇ, ਕਈਆਂ ਨੂੰ ਵੱਧ ਵੀ ਲੱਗ ਜਾਂਦੇ ਆ, ਠੀਕ ਆ। ਕਈ ਦੇ ਪ੍ਰੋਬਲਮਸ ਵਗੈਰਾ ਜਾਂ ਐਮਐਚ ਵਗੈਰਾ ਪੈ ਜਾਂਦੀ ਤਾਂ ਉਹਨਾਂ ਨੂੰ ਦਿਨ ਵੱਧ ਵੀ ਲੱਗ ਜਾਂਦੇ ਆ, ਬਟ ਆਲਮੋਸਟ ਮਤਲਬ ਕਿ ਜੇ ਮੈਡੀਕਲ ਕੰਪਲੀਟ ਹੋਣ ਤੇ ਆਵੇ ਤਾਂ ਦੋ ਦਿਨਾਂ ਦੇ ਵਿੱਚ ਕੰਪਲੀਟ ਆਰਾਮ ਨਾਲ ਹੋ ਜਾਂਦਾ, ਜੇ ਕੋਈ ਮਤਲਬ ਕਿ ਆਪਣਾ ਜਿਹੜਾ ਉਹ ਪ੍ਰੋਬਲਮ ਨਾ ਹੋਵੇ ਤਾਂ। ਤੇ ਫਿਰ ਆਪਣਾ ਜਿਹੜਾ ਮਤਲਬ ਕਿ ਆਪਣਾ ਪਰਚੀ ਜਿੱਦਾਂ ਕਟਵਾਉਣੇ ਜਾ ਕੇ ਹਨਾ ਸਿਵਲ ਹਸਪੀਟਲ ਦੇ ਵਿੱਚ, ਤੇ ਉਹ ਆਪਣੀ ਪਰਚੀ ਕੱਟੀ ਜਾਊਗੀ। ਉਸ ਤੋਂ ਬਾਅਦ ਸਾਡਾ ਜਿਹੜਾ ਟੈਸਟ ਹੋਇਆ ਸੀਗਾ ਜੀ ਅੱਖਾਂ ਦਾ, ਠੀਕ ਹੈ। ਅੱਖਾਂ ਦੇ ਟੈਸਟ ਤੋਂ ਸਾਡੀ ਸ਼ੁਰੂਆਤ ਹੋਈ ਸੀ ਵੀ ਸਾਡਾ ਮਤਲਬ ਕਿ ਸਾਨੂੰ ਲੈ ਗਏ ਮਤਲਬ ਵਾਰੋ ਵਾਰੀ ਜਿੱਦਾਂ ਵੀ ਸਾਡੇ ਸੀਰੀਅਲ ਨੰਬਰ ਲੱਗੇ ਹੋਏ ਸੀਗੇ ਤੇ ਸਾਡੀਆਂ ਅੱਖਾਂ ਚੈੱਕ ਕੀਤੀਆਂ ਸੀ। ਔਰ ਅੱਖਾਂ ਤੁਹਾਡੀਆਂ ਬਿਨਾਂ ਐਨਕ ਤੋਂ ਚੈੱਕ ਕੀਤੀਆਂ ਜਾਣਗੀਆਂ ਔਰ ਤੁਹਾਡੀ ਜਿਹੜੀ ਵਿਜ਼ੀਬਿਲਟੀ ਉਹ ਚੈੱਕ ਕੀਤੀ ਜਾਊਗੀ ਅੱਖਾਂ ਦੀ। ਤੇ ਆਪਣੇ ਜਿਹੜਾ ਅੱਖਾਂ ਦੇ ਵਿੱਚ ਮਤਲਬ ਕਿ ਜੇ ਪ੍ਰੋਬਲਮ ਹੈਗੀ ਤਾਂ ਹੁਣੇ ਤੋਂ ਸੈੱਟ ਕਰਵਾ ਲਓ, ਠੀਕ ਹੈ। ਕਈ ਸਟੂਡੈਂਟਸ ਮੈਨੂੰ ਕਾਲ ਵਗੈਰਾ ਕਰ ਰਹੇ ਨੇ ਵੀ ਸਾਡੀ ਮਤਲਬ ਪ੍ਰੋਬਲਮ ਆ, ਦਿੱਕਤ ਆ, ਐਨਕ ਲੱਗੀ ਹੋਈ ਆ, ਉਹ ਹੁਣੇ ਤੋਂ ਆਪਣਾ ਟ੍ਰੀਟਮੈਂਟ ਕਰਵਾ ਲਓ। ਸਮਾਂ ਤੁਹਾਡੇ ਕੋਲ ਹੋਏ ਦੋ ਤੋਂ ਤਿੰਨ ਮਹੀਨੇ ਦਾ ਪਿਆ, ਜ਼ਿਆਦਾ ਹੀ ਪਿਆ, ਠੀਕ ਹੈ, ਵੀ ਤੁਸੀਂ ਤਿੰਨ ਮਹੀਨੇ ਮੰਨ ਕੇ ਚੱਲੋ। ਤੇ ਜੇ ਕਿ ਲੇਜ਼ਰ ਵਗੈਰਾ ਕਰਾਉਣੀ ਹੈ ਜਾਂ ਕੋਈ ਹੋਰ ਕੋਈ ਆਪਰੇਟ ਜਾਂ ਕੁਝ ਵੀ ਕਰਾਉਣਾ ਹੈਗਾ, ਉਹ ਤੁਸੀਂ ਆਪਣਾ ਕਰਵਾ ਕੇ, ਠੀਕ ਹੈ, ਉਹ ਤੱਕ ਆਪਣਾ ਠੀਕ ਹੋ ਜਾਓ। ਤੇ ਤਾਂ ਕਰਕੇ ਮਤਲਬ ਮੈਂ ਤੁਹਾਨੂੰ ਪਹਿਲਾਂ ਇਹ ਚੀਜ਼ ਪਾ ਰਿਹਾ ਹੈਗਾ ਕਾਫੀ ਦੋ ਤਿੰਨ ਮਹੀਨੇ ਪਹਿਲਾਂ ਵੀਡੀਓ। ਤੇ ਉਮੀਦ ਆ ਕਿ ਮਤਲਬ ਕਿ ਤੁਸੀਂ ਸਾਰਾ ਦੇਖੋਗੇ ਧਿਆਨ ਨਾਲ ਵੀ ਮਤਲਬ ਮੈਂ ਕਹਿਣ ਦੀ ਕੋਸ਼ਿਸ਼ ਕੀ ਕਰ ਰਿਹਾ ਤੁਸੀਂ ਔਰ ਪ੍ਰੀਕਾਸ਼ਨਸ ਕੀ ਵਰਤਣੇ ਨੇ, ਵੀ ਤੁਸੀਂ ਸਾਵਧਾਨੀਆਂ ਕੀ ਵਰਤਣੀਆਂ ਨੇ, ਠੀਕ ਹੈ। ਤੇ ਅੱਖਾਂ ਦਾ ਜਿੱਦਾਂ ਮੈਂ ਕਹਿ ਰਿਹਾ ਸੀਗਾ ਕਿ ਤੁਸੀਂ ਐਨਕ ਲਾ ਕੇ ਨਹੀਂ ਉੱਥੇ ਮਤਲਬ ਜਾ ਸਕਦੇ ਕਿ ਤੁਹਾਡਾ ਐਨਕ ਦੇ ਨਾਲ ਨਹੀਂ ਟੈਸਟ ਹੋਊਗਾ। ਜੇ ਤੁਸੀਂ ਐਨਕ ਲਾ ਕੇ ਜਾਓਗੇ ਤੁਹਾਨੂੰ ਪਹਿਲਾਂ ਹੀ ਬਾਹਰ ਕਰ ਦਿੱਤਾ ਜਾਊਗਾ, ਠੀਕ ਹੈ। ਤੇ ਜਿੱਦਾਂ ਕਿ ਮਤਲਬ ਕਿ ਉੱਥੇ ਨਾ ਇੱਕ ਹੁੰਦੀ ਆ ਆਪਣਾ, ਜਿੱਦਾਂ ਤੁਸੀਂ ਟੈਸਟ ਕਿਸੇ ਨੇ ਕਰਵਾਇਆ ਹੋਵੇ ਜਾਂ ਜਿਹਨਾਂ ਨੂੰ ਅੱਖਾਂ ਦੀ ਪ੍ਰੋਬਲਮ ਹੋਵੇ, ਉਹ ਅਕਸਰ ਟੈਸਟ ਕਰਵਾਇਆ ਹੋਣਾ ਉਹਨਾਂ ਨੇ ਕਿ ਸਾਹਮਣੇ ਇੱਕ ਜਿੱਦਾਂ ਨਾ ਮਤਲਬ ਟਿਊਬ ਲਾਈਟ ਹੁੰਦੀ ਹੈ ਨਾ, ਉਹਦੇ ਟਿਊਬ ਲਾਈਟ ਦੇ ਉੱਪਰ ਲਿਖੇ ਹੁੰਦੇ ਅੱਖਰ ਲਿਖੇ ਹੁੰਦੇ ਜਾਂ ਮਤਲਬ ਇੰਗਲਿਸ਼ ਦੇ ਵਿੱਚ ਲਿਖੇ ਹੁੰਦੇ ਜਾਂ ਪੰਜਾਬੀ, ਜੋ ਵੀ ਕੁਝ ਲਿਖਿਆ ਹੁੰਦਾ, ਤੇ ਉਹ ਉੱਪਰ ਸਭ ਤੋਂ ਮੋਟੇ ਅੱਖਰ ਹੁੰਦੇ, ਫਿਰ ਹੌਲੀ ਹੌਲੀ ਘਟਦੇ ਘਟਦੇ ਨੀਚੇ ਤੱਕ ਆਉਂਦੇ ਹੁੰਦੀ ਉਹ ਲਾਈਨ ਆ ਜਿਹੜੀ ਉਹ ਬਿਲਕੁਲ ਬਰੀਕ ਹੋ ਜਾਂਦੀ ਆ।
ਠੀਕ ਆ। ਤੇ ਉਹ ਚੀਜ਼ ਤੁਹਾਨੂੰ ਮਤਲਬ ਕਿ ਪੜ੍ਹਨ ਲਈ ਕਿਹਾ ਜਾਊਗਾ ਵੀ ਤੁਸੀਂ ਪੜ੍ਹ ਕੇ ਸੁਣਾਓ। ਜੇ ਤੁਸੀਂ ਉਹ ਨਹੀਂ ਪੜ੍ਹ ਪਾਉਂਦੇ ਤਾਂ ਮਤਲਬ ਕਿ ਤੁਹਾਨੂੰ ਟਾਈਮ ਦੇ ਦਿੱਤਾ ਜਾਊ, ਤੁਸੀਂ ਆਪਣੀਆਂ ਅੱਖਾਂ ਠੀਕ ਕਰਵਾਓ। ਇਸ ਲਈ ਮੈਂ ਕਿਹਾ ਵੀ ਪਹਿਲਾਂ ਹੀ ਆਪਣੀਆਂ ਅੱਖਾਂ ਜਿਹੜੀਆਂ ਉਹ ਪ੍ਰੋਪਰ ਉਹਦਾ ਇਲਾਜ ਕਰਵਾ ਲਓ, ਠੀਕ ਹੈ। ਔਰ ਫਿਰ ਮਤਲਬ ਕਿ ਤੁਹਾਨੂੰ ਮਤਲਬ ਇੱਕ ਅੱਖ ਤੇ ਰੱਖ ਕੇ ਜਿੱਦਾਂ ਇੱਕ ਅੱਖ ਨਾਲ ਪੜ੍ਹਨ ਲਈ ਕਿਹਾ ਜਾਊਗਾ, ਠੀਕ ਹੈ, ਫਿਰ ਦੂਜੀ ਅੱਖ ਤੇ ਰੱਖ ਕੇ ਫਿਰ ਮਤਲਬ ਪਹਿਲੀ ਅੱਖ ਨਾਲ ਪੜ੍ਹਨ ਲਈ ਕਿਹਾ ਜਾਊਗਾ। ਤਾਂ ਇਹ ਚੀਜ਼ਾਂ ਮਤਲਬ ਕਿ ਹੁੰਦੀਆਂ, ਇਹ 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 ਚੀਜ਼ਾਂ ਸਾਡੇ ਨਾਲ ਹੋਈਆਂ ਵੀ ਆ, ਠੀਕ ਆ। ਫਿਰ ਉਸ ਤੋਂ ਬਾਅਦ ਜਿੱਦਾਂ ਆਪਣੀ ਕਲਰ ਬਲਾਈਂਡਨੈਸ ਵਾਲਾ ਟੈਸਟ ਹੁੰਦਾ, ਜਿੱਦਾਂ ਕਿ ਉਹਦੀ ਇੱਕ ਬੁੱਕ ਹੁੰਦੀ ਆ, ਉਹ ਤੁਸੀਂ ਉਹਦੇ ਵਿੱਚ ਮਤਲਬ ਕਿ ਇੱਦਾਂ ਛੁਪੇ ਹੋਏ ਅੱਖਰ ਹੁੰਦੇ ਹਨਾ, ਜਿੱਦਾਂ ਮਤਲਬ ਮੈਥ ਦੇ ਜਾਂ ਕੋਈ ਹੋਰ ਅੱਖਰ ਹੁੰਦੇ ਹਨਾ, A B C ਦਾ ਜੋ ਜੋ ਵੀ ਹੁੰਦਾ, ਮਤਲਬ ਉਹ ਡਿਪੈਂਡ ਕਰਦਾ ਤੁਹਾਨੂੰ ਕਿੱਦਾਂ ਦੀ ਮਤਲਬ ਬੁੱਕ ਤੁਹਾਡੇ ਸਾਹਮਣੇ ਸ਼ੋਅ ਕਰਦੇ ਆ, ਠੀਕ ਹੈ। ਤੇ ਉਹ ਤੁਹਾਨੂੰ ਮਤਲਬ ਕਿ ਤੁਸੀਂ ਪੜ੍ਹ ਕੇ ਸੁਣਾਉਣੀ ਹੈ, ਜਿੱਦਾਂ ਇੱਦਾਂ ਮਤਲਬ ਕਿ ਤੁਸੀਂ ਪਹਿਲਾਂ ਗੂੜ੍ਹੇ ਹੋਣਗੇ, ਫਿਰ ਫਿੱਕੇ ਹੁੰਦੇ ਜਾਣਗੇ, ਫਿੱਕੇ ਹੁੰਦੇ ਜਾਣਗੇ, ਤੇ ਐਂਡ ਤੇ ਆ ਕੇ ਮਤਲਬ ਜਦੋਂ ਤੱਕ ਤੁਹਾਨੂੰ ਨਹੀਂ ਮਤਲਬ ਕਿ ਪੂਰਾ ਪਰਖ ਲੈਂਦੇ, ਜਾਂਚ ਲੈਂਦੇ, ਉਦੋਂ ਤੱਕ ਉਹ ਮਤਲਬ ਕਿ ਉਹ ਟੈਸਟ ਕਰਦੇ ਆ, ਠੀਕ ਹੈ। ਜੋ ਤੁਸੀਂ ਉਸ ਚੀਜ਼ ਨੂੰ ਕਲੀਅਰ ਕਰ ਲੈਂਦੇ ਹੋ, ਤੁਹਾਡਾ ਮਤਲਬ ਕਿ ਤੁਸੀਂ ਬਿਨਾਂ ਕਿਸੇ ਰੁਕਾਵਟ ਦੇ ਕਲੀਅਰ ਕਰਦੇ ਹੋ, ਤਾਂ ਤੁਹਾਨੂੰ ਡਾਕਟਰ ਛੇ ਬਾਈ ਛੇ ਦਾ ਜਿਹੜਾ ਵਿਜ਼ਨ ਉਹ ਲਿਖ ਕੇ ਜਿਹੜਾ ਆਪਣੇ ਆਪਣੇ ਫਾਰਮ ਤੇ ਦੇ ਦੂਗਾ, ਠੀਕ ਆ। ਤੇ ਪਰਚੀ ਦੇ ਨਾਲ ਆਪਣਾ ਫਾਰਮ ਵੀ ਮਿਲਣਾ ਹੈਗਾ, ਤੇ ਉਹ ਉੱਤੇ ਮਤਲਬ ਆਪਾਂ ਸਾਰਾ ਡੇਟਾ ਆਪਣਾ ਭਰਨਾ ਵੀ ਕਿਸ ਮਤਲਬ ਕਿ ਰਿਲੇਟਡ ਆਪਾਂ ਜਿਹੜੀ ਹੈਗੀ ਆ ਉਹ ਮੈਡੀਕਲ ਕਰਵਾ ਰਹੇ ਹਨਾ। ਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਅੱਗੇ ਦੀ ਟੈਸਟ ਜਿਹੜੇ ਸ਼ੁਰੂ ਹੋਣੇ ਨੇ, ਫਿਰ ਬਲੱਡ ਟੈਸਟ ਹੋਣਾ ਸ਼ੁਰੂ ਹੋਊਗਾ, ਠੀਕ ਆ। ਮੈਂ ਸਾਰੇ ਟੈਸਟਾਂ ਦੀ ਤੁਹਾਨੂੰ ਮੈਂ ਲੜੀ ਮਤਲਬ ਕਿ ਦੱਸ ਹੀ ਦਿੰਦਾ, ਠੀਕ ਆ। ਫਿਰ ਉਸ ਤੋਂ ਬਾਅਦ ਜਿਹੜਾ ਬਲੱਡ ਟੈਸਟ ਹੋਊਗਾ, ਬਲੱਡ ਟੈਸਟ ਦੇ ਵਿੱਚ ਆਪਣਾ ਐਚ ਬੀ ਵਗੈਰਾ, ਆਪਣੇ ਸੀ ਬੀ ਸੀ ਵਗੈਰਾ ਚੈੱਕ ਕੀਤੇ ਜਾਣਗੇ ਹਨਾ, ਜੋ ਵੀ ਆਪਣੇ ਜਿੱਦਾਂ ਕਿ ਹੁੰਦਾ ਵੀ ਆਪਣੇ ਕਿੰਨੇ ਸੈਲਸ ਨੇ ਹਨਾ, ਜੋ ਵੀ ਹੈ ਵੀ ਆਪਣੇ ਚ ਬਲੱਡ ਕਿੰਨਾ ਹੈਗਾ, ਉਹ ਸਾਰਾ ਕੁਝ ਸ਼ੂਗਰ ਵਗੈਰਾ ਚੈੱਕ ਕੀਤੀ ਜਾਊਗੀ, ਠੀਕ ਆ। ਤੇ ਉਹਦੇ ਵਿੱਚ ਮਤਲਬ ਕਿ ਆਪਾਂ ਜਿਹੜਾ ਬਲੱਡ ਸੈਂਪਲ ਦੇਣਾ ਹੁੰਦਾ ਤਾਂ ਉਹਦੀ ਰਿਪੋਰਟ ਜਿਹੜੀ ਹੈਗੀ ਉਹ ਮਤਲਬ ਦੋ ਤਿੰਨ ਘੰਟੇ ਬਾਅਦ ਆਉਂਦੀ ਆ। ਤੇ ਉਹ ਬਾਅਦ ਦੇ ਵਿੱਚ ਮਤਲਬ ਕਿ ਜੋ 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 ਮਤਲਬ ਕਿ ਉਹਦਾ ਅਪਡੇਟ ਹੁੰਦਾ ਹਨਾ, ਐਚ ਬੀ ਵਗੈਰਾ, ਸੀ ਬੀ ਸੀ ਜੋ ਵੀ ਆ, ਉਹ ਫਿਰ ਉੱਤੇ ਮਤਲਬ ਕਿ ਲਿਖ ਕੇ ਦੇ ਦਿੱਤੇ ਜਾਂਦੇ ਵੀ ਆਹ ਇਹਦੀ ਮਤਲਬ ਕਿ ਰਿਪੋਰਟਸ ਦੇ ਵਿੱਚ ਆਇਆ ਹੋਇਆ, ਠੀਕ ਆ। ਤੇ ਉਸ ਤੋਂ ਬਾਅਦ ਅਸੀਂ ਮਤਲਬ ਕਿ ਜਿੱਦਾਂ ਗੱਲ ਕਰਦੇ, ਮੈਂ ਮਤਲਬ ਆਪਣੇ ਤੇ ਲੈ ਕੇ ਗੱਲ ਕਰ ਰਿਹਾ। ਫਿਰ ਸਾਡੇ ਮਤਲਬ ਕਿ ਅਸੀਂ ਈ ਐਨ ਟੀ ਡਿਪਾਰਟਮੈਂਟ ਦੇ ਵਿੱਚ ਗਏ, ਜਿੱਥੇ ਕਿ ਈਅਰ, ਨੋਜ਼ ਔਰ ਥਰੋਟ ਜਿੱਦਾਂ ਹਨਾ ਮਤਲਬ ਕਿ ਆਪਣਾ ਚੈੱਕ ਕੀਤਾ ਜਾਂਦਾ ਗਾ, ਆਪਣੇ ਈਅਰਸ ਵਗੈਰਾ ਆਪਣਾ ਆਪਾਂ ਨੂੰ ਪੁੱਛਿਆ ਜਾਊਗਾ ਵੀ ਤੁਹਾਨੂੰ ਸੁਣਦਾ, ਠੀਕ ਹੈ। ਇਹ ਡਿਪੈਂਡ ਕਰਦਾ, ਮੈਂ ਆਪਣੀ ਗੱਲ ਕਰ ਰਿਹਾ ਵੀ ਜਦੋਂ ਅਸੀਂ ਭਰਤੀ ਹੋਏ ਆ ਤੇ ਪੁੱਛਿਆ ਗਿਆ ਵੀ ਤੁਹਾਨੂੰ ਬਿਲਕੁਲ ਕਲੀਅਰ ਸੁਣਦਾ? ਅਸੀਂ ਕਿਹਾ ਹਾਂਜੀ। ਮਤਲਬ ਕਿ ਸੀਰੀਅਲ ਵਾਈਜ਼ ਜਿੱਦਾਂ ਜਿੱਦਾਂ ਪੁੱਛੀ ਗਿਆ, ਤੁਹਾਨੂੰ ਕਲੀਅਰ ਸੁਣਦਾ, ਦੋਨਾਂ ਕੰਨਾਂ ਤੋਂ ਸੁਣਦਾ? ਹਾਂਜੀ ਸੁਣਦਾ ਜੀ, ਠੀਕ ਆ। ਤੇ ਤੁਸੀਂ ਇਹ ਸ਼ੋਅ ਕਰਨਾ, ਉਹ ਤੁਹਾਡਾ ਮਤਲਬ ਕਿ ਜਿਹੜਾ ਹੈਗਾ ਸੁਣਨ ਦੀ ਜਿਹੜੀ ਹੈਗੀ ਕੰਪੈਸਿਟੀ ਹੈਗੀ ਤੁਹਾਡੀ ਚੈੱਕ ਕੀਤੀ ਜਾਊਗੀ। ਕਈ ਹੁਣ ਜਿੱਦਾਂ ਕਿ ਕੋਈ ਬੁਲਾਉਂਦਾ, ਕਹਿੰਦੇ ਹੈਂ, ਹਾਂਜੀ, ਕਿੱਦਾਂ, ਤਾਂ ਫਿਰ ਉਹ ਪਤਾ ਲੱਗ ਜਾਂਦਾ ਵੀ ਮਤਲਬ ਕਿ ਜੇ ਕੋਈ ਤੁਹਾਨੂੰ ਕੁਐਸਚਨ ਕਰ ਰਿਹਾ ਵੀ ਤੁਸੀਂ ਉਸ ਨੂੰ ਮਤਲਬ ਕਿੱਦਾਂ ਸੁਣ ਪਾ ਰਹੇ ਹੋ ਜਾਂ ਨਹੀਂ ਪਾ ਰਹੇ। ਤਾਂ ਇਹ ਚੀਜ਼ ਤੁਸੀਂ ਮਤਲਬ ਕਿ ਉਸ ਉਸ ਸਮੇਂ ਤੇ ਧਿਆਨ ਰੱਖਣੀ ਵੀ ਤੁਹਾਨੂੰ ਕਿੰਨਾ ਕੁ ਮਤਲਬ ਕਿ ਡਾਕਟਰ ਸਾਹਿਬ ਦੀ ਗੱਲ ਤੇ ਧਿਆਨ ਦੇਣਾ ਵੀ ਉਹ ਤੁਹਾਨੂੰ ਕੀ ਪੁੱਛ ਰਹੇ ਨੇ, ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ ਵੀ ਹਾਂ ਬੰਦਾ ਸਾਨੂੰ ਸੁਣ ਪਿਆ ਰਿਹਾ, ਮਤਲਬ ਸੁਣ ਪਾ ਰਿਹਾ ਹੈਗਾ, ਠੀਕ ਆ। ਤੇ ਫਿਰ ਆਪਣਾ ਨੋਜ਼ ਵਗੈਰਾ ਚੈੱਕ ਕੀਤਾ ਵੀ ਕਈਆਂ ਦੀ ਨੋਜ਼ ਦੀ ਹੱਡੀ ਵਗੈਰਾ ਹੁੰਦੀ ਹੈ ਜਾਂ ਨੋਜ਼ ਵਿੰਗਾ ਟੇਢਾ ਹੁੰਦਾ, ਤਾਂ ਫਿਰ ਉਹ ਮਤਲਬ ਕਿ ਚੈੱਕ ਕਰਵਾਇਆ ਜਾਂਦਾ, ਐਕਸਰੇ ਵਗੈਰਾ ਕਰਵਾਇਆ ਜਾਂਦਾ ਜੇ ਪ੍ਰੋਬਲਮ ਹੁੰਦੀ ਹੈ। ਜੇ ਆਪਣਾ ਨੋਜ਼ ਸਿੱਧਾ ਫਿਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਫਿਰ ਆਪਣਾ ਜਿੱਦਾਂ ਕਿ ਆਪਣਾ ਥਰੋਟ ਹੋ ਗਿਆ, ਗਲਾ ਹੋ ਗਿਆ ਹਨਾ, ਤੇ ਮਤਲਬ ਉਹ ਚੈੱਕ ਕੀਤਾ ਜਾਂਦਾ ਵੀ ਜ਼ਿਆਦਾ ਕੋਈ ਹੱਡੀ ਵਗੈਰਾ ਜਾਂ ਜੋ ਵੀ ਆ ਵੀ ਉਹ ਚੈੱਕ ਕੀਤੀ ਜਾਂਦੀ ਹੈ, ਠੀਕ ਆ। ਔਰ ਫਿਰ ਆਪਣਾ ਜਿਹੜਾ ਯੂਰਿਨ ਟੈਸਟ ਕੀਤਾ ਜਾਂਦਾ ਹੈਗਾ, ਯੂਰਿਨ ਟੈਸਟ ਦੇ ਵਿੱਚ ਆਪਣਾ ਡੋਪ ਟੈਸਟ ਵੀ ਆ ਜਾਂਦਾ, ਠੀਕ ਆ। ਉਹਦੇ ਵਿੱਚ ਚੈੱਕ ਕੀਤਾ ਜਾਂਦਾ ਕਿ ਕੋਈ ਨਸ਼ਾ ਪੱਤਾ ਜੋ ਕਿ ਕਰਦਾ, ਤਾਂ ਕੋਈ ਸ਼ਰਾਬ ਪੀਂਦਾ ਜਾਂ ਕੋਈ ਭੰਗ, ਚਰਸ, ਗਾਂਜਾ ਜੋ ਵੀ ਮਤਲਬ ਯੂਜ਼ ਕਰਦਾ ਹੈਗਾ, ਉਹ ਸਾਰੀ ਡੋਪ ਟੈਸਟ ਦੇ ਵਿੱਚ ਆ ਜਾਂਦੀ। ਇਹ ਚੀਜ਼ਾਂ ਪੁਰਾਣੇ ਪੁਰਾਣੇ ਸਟੂਡੈਂਟਸ ਨੂੰ ਤਾਂ ਪਤਾ, ਜਿਹੜੇ ਕਿ ਪਹਿਲਾਂ ਦੀ ਭਰਤੀ ਦੇਖੀ ਇਹਨਾਂ ਨੇ, ਇੱਕੀ ਦੀ ਵੇਖੀ ਜਾਂ ਸੋਲਾਂ ਦੀ, ਮੈਂ ਕਿਉਂਕਿ ਮੈਂ ਸੋਲਾਂ ਦੀ ਭਰਤੀ ਦੇਖੀ ਹੋਈ ਆ ਖੁਦ, ਠੀਕ ਹੈ। ਇਹ ਚੀਜ਼ਾਂ ਸਾਨੂੰ ਪਤਾ, ਸਾਡੇ ਨਾਲ ਮਤਲਬ ਡੋਪ ਟੈਸਟ ਹੋਇਆ ਸੀ ਉਸ ਸਮੇਂ ਵੀ, ਠੀਕ ਹੈ, ਸਟਾਰਟਿੰਗ ਹੀ ਉਸ ਸਮੇਂ ਹੋਈ ਸੀਗੀ ਤੇ ਉਹਨਾਂ ਸਮਿਆਂ ਤੋਂ ਹੀ ਚੱਲਦਾ ਆ ਰਿਹਾ ਡੋਪ ਟੈਸਟ, ਔਰ ਇਸ ਵਾਰ ਵੀ ਮਤਲਬ ਕਿ ਜਿਹੜਾ ਹੈਗਾ ਸਾਰਾ ਪ੍ਰੋਸੀਜਰ ਉਦਾਂ ਹੀ ਸੇਮ ਹੀ ਆ, ਠੀਕ ਆ। ਤਾਂ ਜਿਹੜਾ ਬੰਦਾ ਡੋਪ ਟੈਸਟ ਨਹੀਂ ਕਲੀਅਰ ਕਰਦਾ, ਕਈ ਵਾਰ ਉਹ ਬਾਹਰ ਵੀ ਕਰ ਦਿੱਤਾ ਜਾਂਦਾ, ਇਹ ਚੀਜ਼ ਦਾ ਖਾਸ ਖਿਆਲ ਰੱਖੋ। ਔਰ ਜਿਹੜੇ ਕਈ ਕੋਈ ਡਰਿੰਕ ਵਗੈਰਾ ਕਰਦੇ ਆ, ਨਸ਼ਾ ਪੱਤਾ ਕਰਦੇ ਆ, ਤਾਂ ਹੁਣੇ ਤੋਂ ਉਸ ਚੀਜ਼ ਨੂੰ ਉਹ ਅਵੋਇਡ ਕਰੋ, ਤਾਂ ਕਿ ਤੁਹਾਡੇ ਲਈ ਮਤਲਬ ਕਿ ਆਉਣ ਵਾਲੇ ਸਮੇਂ ਵਿੱਚ ਥੋੜ੍ਹਾ ਜਿਹਾ ਬੈਟਰ ਹੋਵੇ, ਤਾਂ ਥੋੜ੍ਹੀ ਜਿਹੀ ਲਗਾਮ ਦਿਓ ਇਸ ਚੀਜ਼ ਤੇ। ਜੇਕਰ ਨਹੀਂ ਕਰਦੇ ਫਿਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਔਰ ਕੁੜੀਆਂ ਬਾਰੇ ਵੀ ਮੈਂ ਗੱਲ ਕਰੂੰਗਾ ਕਿ ਕੁੜੀਆਂ ਦਾ ਵੀ ਜਿਹੜਾ ਇੱਕ ਅਲੱਗ ਤੋਂ ਟੈਸਟ ਕੀਤਾ ਜਾਂਦਾ, ਕਿਉਂਕਿ ਬਾਕੀ ਟੈਸਟ ਤਾਂ ਸਾਰੇ ਸੇਮ ਹੀ ਹੁੰਦੇ ਆ, ਔਰ ਉਹਨਾਂ ਦਾ ਇੱਕ ਟੈਸਟ ਜਿਹੜਾ ਅਲੱਗ ਤੋਂ ਕੀਤਾ ਜਾਂਦਾ ਉਹ ਹੁੰਦਾ ਜੀ ਪ੍ਰੈਗਨੈਂਸੀ ਟੈਸਟ, ਠੀਕ ਆ। ਤੇ ਜੇਕਰ ਮਤਲਬ ਕਿ ਆਪਣੀਆਂ ਕੁੜੀਆਂ ਜਿਵੇਂ ਸਾਰੀਆਂ ਕੋਈ ਅਨਮੈਰਿਡ ਥੋੜ੍ਹੀ ਹੈਗੀਆਂ, ਕਈ ਮੈਰਿਡ ਵੀ ਹੈਗੀਆਂ, ਠੀਕ ਆ, ਤੇ ਉਹਨਾਂ ਦਾ ਮਤਲਬ ਪ੍ਰੈਗਨੈਂਸੀ ਟੈਸਟ ਵੀ ਮਤਲਬ ਸਾਰਿਆਂ ਦਾ, ਮਤਲਬ ਸਾਰੀਆਂ ਕੁੜੀਆਂ ਦਾ ਪ੍ਰੈਗਨੈਂਸੀ ਟੈਸਟ ਕੀਤਾ ਜਾਊਗਾ, ਠੀਕ ਆ। ਉਹ ਮਤਲਬ ਡਿਪੈਂਡ ਕਰਦਾ ਵੀ ਕੁੜੀ ਮੈਰਿਡ ਹੈ ਅਨਮੈਰਿਡ ਆ, ਉਹਦੇ ਵਿੱਚ ਕੋਈ ਖਾਸ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਮਤਲਬ ਕਿ ਕਈ ਵਾਰੀ ਕੋਈ ਆਪਰੇਟ ਵਗੈਰਾ ਹੋਇਆ ਹੁੰਦਾ ਜਾਂ ਮੁੰਡਾ ਜਾਂ ਕੁੜੀ ਕੋਈ ਵੀ ਹੋ ਸਕਦਾ, ਠੀਕ ਆ, ਫਿਰ ਆਪਣਾ ਜਿਹੜਾ ਪੇਟ ਮਤਲਬ ਪੇਟ ਚੈੱਕ ਕੀਤਾ ਜਾਂਦਾ ਆਪਣਾ, ਠੀਕ ਆ, ਆਪਣਾ ਅਲਟਰਾਸਾਊਂਡ ਕੀਤਾ ਜਾਂਦਾ, ਠੀਕ ਆ, ਤੇ ਉਹਦੇ ਵਿੱਚ ਮਤਲਬ ਚੈੱਕ ਕੀਤਾ ਜਾਂਦਾ ਵੀ ਕਈ ਵਾਰੀ ਕੋਈ ਜ਼ਿਆਦਾ ਡੀਪਲੀ ਕੋਈ ਆਪਰੇਟ ਤਾਂ ਨਹੀਂ ਹੋਇਆ ਜਾਂ ਇੱਦਾਂ ਦਾ ਮਤਲਬ ਕਿ ਸੀਨ ਹੁੰਦਾ, ਤਾਂ ਮਤਲਬ ਕਿ ਉਹ ਚੀਜ਼ ਫਿਰ ਪੂਰਾ ਡੀਪਲੀ ਟੈਸਟ ਕੀਤੀ ਜਾਂਦੀ, ਚੈੱਕ ਕੀਤੀ ਜਾਂਦੀ ਹੈ, ਤਾਂ ਉਸ ਨੂੰ ਮਤਲਬ ਕਿ ਇਹ ਚੀਜ਼ ਧਿਆਨ ਦੇ ਵਿੱਚ ਰੱਖਣੀ ਹੈਗੀ ਆ, ਠੀਕ ਹੈ। ਤੇ ਉਸ ਤੋਂ ਬਾਅਦ ਜਿੱਦਾਂ ਕਿ ਹੈਗਾ ਔਰਥੋ ਵਾਲਾ, ਮਤਲਬ ਔਰਥੋ ਡਿਪਾਰਟਮੈਂਟ ਦੇ ਵਿੱਚ ਭੇਜਿਆ ਜਾਂਦਾ, ਔਰਥੋ ਵਾਲੇ ਫਿਰ ਆਪਾਂ ਨੂੰ ਮਤਲਬ ਕਿ ਚੈੱਕ, ਤੇ ਉਸ ਤੋਂ ਬਾਅਦ ਆਪਾਂ ਨੂੰ ਔਰਥੋ ਡਿਪਾਰਟਮੈਂਟ ਦੇ ਵਿੱਚ ਭੇਜਿਆ ਜਾਂਦਾ, ਉੱਥੇ ਆਪਣੇ ਜਿਹੜੇ ਹੈਗੇ ਆ ਚੈੱਕ ਕੀਤਾ, ਜਿਹਦੇ ਵਿੱਚ ਆਪਣਾ ਚੈਸਟ ਦਾ ਐਕਸਰੇ ਵੀ ਆਉਂਦਾ, ਠੀਕ ਆ। ਚੈਸਟ ਐਕਸਰੇ ਹੋ ਗਿਆ, ਆਪਣੇ ਹੱਥਾਂ ਦੀਆਂ ਉਂਗਲੀਆਂ ਚੈੱਕ ਕੀਤੀਆਂ ਜਾਂਦੀਆਂ, ਆਪਣੇ ਪੈਰਾਂ ਦੀਆਂ ਉਂਗਲੀਆਂ ਚੈੱਕ ਕੀਤੀਆਂ ਜਾਂਦੀਆਂ, ਆਪਣੇ ਪੈਰ ਚਪਟੇ ਆ ਜਾਂ ਮਤਲਬ ਕਿ ਨਾਰਮਲ ਆ, ਠੀਕ ਆ, ਉਹ ਚੈੱਕ ਕੀਤੇ ਨੇ। ਆਪਣੇ ਨੌਕ ਨੀ ਆ, ਨੌਕ ਨੀ ਬਾਰੇ ਮਤਲਬ ਕਿ ਉਹ ਕਾਫੀ ਸਟੂਡੈਂਟ ਮੈਨੂੰ ਪੁੱਛ ਰਹੇ ਸੀ, ਨੌਕ ਨੀ ਵੀ ਚੈੱਕ ਕੀਤਾ ਜਾਂਦਾ, ਮਤਲਬ ਵਿਚਾਲੇ ਗੈਪ ਕਿੰਨਾ ਕੁ, ਜ਼ਿਆਦਾ ਚੌੜੇ ਆ ਜਾਂ ਗੋਡੇ ਭਿੜਦੇ ਆ, ਇਹ ਚੀਜ਼ ਤੁਸੀਂ ਥੋੜ੍ਹੀ ਧਿਆਨ ਰੱਖਣੀ ਹੈਗੀ, ਠੀਕ ਹੈ। ਡਿਪੈਂਡ ਕਰਦਾ ਵੀ ਤੁਹਾਡੇ ਨੌਕ ਨੀ ਆ ਜਾਂ ਮਤਲਬ ਤੁਹਾਡੇ ਓਪਨ ਨੀ ਆ। ਤਾਂ ਇਹ ਮਤਲਬ ਕਿ ਟਰੀਟਮੈਂਟ ਮਤਲਬ ਵੈਸੇ ਤਾਂ ਨਾਰਮਲ ਹੀ ਹੁੰਦਾ ਕਿ ਜਿੱਦਾਂ ਆਪਣਾ ਜੇ ਨੌਕ ਨਹੀਂ ਹੁੰਦਾ, ਸਰ੍ਹਾਣਾ ਸਰੂਣਾ ਵਗੈਰਾ ਪਾ ਕੇ ਹਨਾ ਲੱਤਾਂ ਦੇ ਵਿੱਚ ਤੋਂ ਠੀਕ ਮਤਲਬ ਠੀਕ ਕੀਤਾ, ਜਾਂ ਐਕਸਰਸਾਈਜ਼ ਵਗੈਰਾ ਤੁਸੀਂ ਡਾਕਟਰ ਨਾਲ ਕੰਸਲਟ ਕਰਕੇ ਪਤਾ ਕਰ ਲਿਓ, ਠੀਕ ਆ। ਤੇ ਇਹ ਚੀਜ਼ ਤੁਹਾਨੂੰ ਸਮਝ ਲੱਗ ਗਈ ਹੋਊਗੀ, ਠੀਕ ਆ। ਉਸ ਤੋਂ ਬਾਅਦ ਜਿੱਦਾਂ ਕਿ ਆਪਣਾ ਥੁੱਕ ਵਗੈਰਾ ਟੈਸਟ ਕੀਤਾ ਜਾਂਦਾ, ਠੀਕ ਆ, ਤੇ ਥੁੱਕ ਦੇ ਵਿੱਚ ਮਤਲਬ ਜੋ ਵੀ ਜਰਾਸੀਮ ਮਤਲਬ ਜੋ ਵੀ ਜਿੱਦਾਂ ਵੀ ਹੁੰਦਾ ਹੈਗਾ ਵੀ ਉਹਨਾਂ ਦਾ ਮਤਲਬ ਕਿ ਟੈਸਟ ਦੇ ਵਿੱਚ ਇਹ ਚੀਜ਼ ਆਉਂਦੀ ਵੀ ਥੁੱਕ ਵੀ ਆਪਣਾ ਜਿਹੜਾ ਹੈਗਾ ਉਹ ਟੈਸਟ ਕੀਤਾ ਜਾਂਦਾ, ਠੀਕ ਆ। ਤੇ ਉਸ ਤੋਂ ਬਾਅਦ ਮਤਲਬ ਕਿ ਜਿੱਦਾਂ ਕਾਫੀ ਸਟੂਡੈਂਟਸ ਮੈਨੂੰ ਕਾਲ ਕਰਕੇ ਮੁੰਡੇ ਜ਼ਿਆਦਾਤਰ ਖਾ ਪੁੱਛਦੇ ਨੇ ਕਿ ਵੀ ਕੀ ਸਰ ਆਪਣੇ ਜਿਹੜੇ ਪ੍ਰਾਈਵੇਟ ਪਾਰਟਸ ਵਗੈਰਾ ਜਿੱਦਾਂ ਆਰਮੀ ਦੇ ਵਿੱਚ ਚੈੱਕ ਹੁੰਦੇ ਵੀ ਉੱਦਾਂ ਆਪਣੇ ਚੈੱਕ ਹੁੰਦੇ ਕਿ ਨਹੀਂ ਹੁੰਦੇ। ਨਹੀਂ, ਆਪਣੇ ਡਿਪਾਰਟਮੈਂਟ ਦੇ ਜਿਹੜਾ ਮਤਲਬ ਕਿ ਮੈਡੀਕਲ ਆ ਉਹ ਥੋੜ੍ਹਾ ਜਿਹਾ ਮੋਡਰੇਟ ਲੈਵਲ ਦਾ, ਮਤਲਬ ਹੁਣ ਆਰਮੀ ਹੋ ਗਈ ਹਨਾ, ਨੇਵੀ ਜਾਂ ਮਤਲਬ ਡਿਫੈਂਸ ਵਾਲੀਆਂ ਹੋ ਗਈਆਂ ਹਨਾ, ਜਿੱਦਾਂ ਮਤਲਬ ਫੋਰਸਿਸ ਆ, ਤਿੰਨ ਫੋਰਸਿਸ ਆ, ਤਾਂ ਉਹਨਾਂ ਦੇ ਵਿੱਚ ਇਹ ਚੀਜ਼ ਜ਼ਿਆਦਾ ਮਾਇਨੇ ਰੱਖਦੀ ਆ। ਮਾਇਨੇ ਦਾ ਮਤਲਬ ਮਾਇਨੇ ਤਾਂ ਹਰੇਕ ਡਿਪਾਰਟਮੈਂਟ ਦੇ ਵਿੱਚ ਰੱਖਦੀ, ਹਰੇਕ ਫੋਰਸ ਦੇ ਵਿੱਚ ਰੱਖਦੀ ਆ, ਬਟ ਆਪਣਾ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਪ੍ਰਾਈਵੇਟ ਪਾਰਟ ਜਿਹੜੇ ਆ ਉਹ ਨਹੀਂ ਚੈੱਕ ਕੀਤੇ ਜਾਂਦੇ, ਠੀਕ ਹੈ। ਇਸ ਤੋਂ ਥੋੜਾ ਜਿਹਾ ਮਤਲਬ ਕਿ ਮੈਂ ਚਲੋ ਦੱਸਣਾ ਨਹੀਂ ਚਾਹੁੰਦਾ ਸੀ, ਚਲੋ ਫਿਰ ਵੀ ਇੱਕ ਮੈਡੀਕਲ ਦਾ ਪਾਰਟ ਹੈ, ਕੋਈ ਮਤਲਬ ਸੰਗ ਸ਼ਰਮ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਆਪਾਂ ਇਸ ਚੀਜ਼ ਨੂੰ ਜ਼ਿਆਦਾ ਨਾ ਮਤਲਬ ਕਿ ਮਜ਼ਾਕ ਦੇ ਵਿੱਚ ਲੈ ਲੈਂਦੇ ਵੀ ਆਹ ਮਤਲਬ ਕਿੱਦਾਂ ਦੀ ਗੱਲ ਕਰਤੀ, ਪਰ ਇਹ ਚੀਜ਼ ਨੌਲੇਜ ਵਾਲੀ ਚੀਜ਼ ਹੈ, ਕੋਈ ਜ਼ਿਆਦਾ ਇੱਥੇ ਹੱਸਣ ਵਾਲੀ ਗੱਲ ਨਹੀਂ ਹੁੰਦੀ, ਹੈ ਨਾ। ਤੇ ਉਸ ਦੇ ਸੰਬੰਧ ਵਿੱਚ ਮਤਲਬ ਕਿ ਮੈਨੂੰ ਕਾਫੀ ਸਟੂਡੈਂਟਸ ਪੁੱਛਦੇ ਰਹਿੰਦੇ ਆ ਵੀ ਸਰ ਦੱਸੋ ਵੀ ਜਿੱਦਾਂ ਆਰਮੀ ਦਾ ਹੁੰਦਾ ਉਦਾਂ ਹੀ ਹੁੰਦਾ, ਖਾਸ ਕਰਕੇ ਮੁੰਡੇ। ਪਰ ਨਹੀਂ, ਆਪਣੇ ਡਿਪਾਰਟਮੈਂਟ ਦੇ ਵਿੱਚ ਇਦਾਂ ਦਾ ਕੋਈ ਵੀ ਸੀਨ ਨਹੀਂ ਹੈਗਾ ਵੀ ਆਪਣੇ ਪ੍ਰਾਈਵੇਟ ਪਾਰਟ ਜਿਹੜੇ ਉਹ ਨਹੀਂ ਚੈੱਕ ਕੀਤੇ ਜਾਂਦੇ, ਠੀਕ ਹੈ। ਤੇ ਇਸ ਤੋਂ ਬਿਨਾਂ ਕਾਫੀ ਸਟੂਡੈਂਟਸ ਮੈਨੂੰ ਪੁੱਛ ਰਹੇ ਸੀ ਵੀ ਆਪਣੇ ਦੰਦਾਂ ਬਾਰੇ ਦੱਸੋ ਵੀ ਸਾਡੇ ਦੰਦ ਮਤਲਬ ਕੀੜਾ ਲੱਗਿਆ ਜਾਂ ਸਾਫ਼ ਨਹੀਂ ਹੈਗੇ ਜਾਂ ਟੇਢੇ ਵਿੰਗੇ ਆ ਜੀ, ਕੀ ਕਰੀਏ, ਜਾੜ ਭਰਵਾ ਲਈਏ ਜਾਂ ਸਿੱਧੇ ਕਰਵਾ ਲਈਏ, ਤਾਰ ਲਵਾ ਲਈਏ। ਤਾਂ ਨਾਰਮਲ ਤੁਹਾਡੇ ਦੰਦ ਸਾਫ਼ ਹੋਣੇ ਚਾਹੀਦੇ ਜਦੋਂ ਮਤਲਬ ਕਿ ਜਿੱਦਾਂ ਪੀਲੇ, ਕੋਈ ਗੱਲ ਨਹੀਂ, ਹਲਕਾ ਫੁਲਕਾ ਤਾਂ ਪੀਲਾਪਣ ਹੁੰਦਾ ਹੀ ਹੈ ਹਰੇਕ ਦੇ ਦੰਦਾਂ ਦੇ ਵਿੱਚ, ਠੀਕ ਹੈ। ਚਲੋ ਕੋਈ ਵਿਰਲਾ ਬੰਦਾ ਹੋਊ ਜਿਹਦੇ ਦੰਦ ਬਿਲਕੁਲ ਸਾਫ਼ ਹੋਣਗੇ। ਜ਼ਿਆਦਾ ਮਤਲਬ ਕਿ ਦੰਦਾਂ ਦੀ ਜਿਹੜੀ ਆਪਣੀ ਹੈਗੀ ਸਿਮੈਟਰੀ ਹੈਗੀ ਉਹ ਵਿਗੜੀ ਜਿਹੀ ਨਹੀਂ ਹੋਣੀ ਚਾਹੀਦੀ। ਚਲੋ ਮਾੜਾ ਮੋਟਾ ਇੱਕ ਅੱਧਾ ਟੇਢਾ ਵਿੰਗਾ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜੇਕਰ ਫਿਰ ਵੀ ਤੁਹਾਨੂੰ ਲੱਗਦਾ ਵੀ ਯਾਰ ਮਤਲਬ ਵੀ ਸਾਡੇ ਦੰਦ ਜ਼ਿਆਦਾ ਵਿੰਗੇ ਟੇਢੇ, ਫਿਰ ਤੁਸੀਂ ਤਾਰ ਵਗੈਰਾ ਲਗਵਾ ਸਕਦੇ ਹੋ ਆਪਦੀ ਮਤਲਬ ਕਿ ਵਧੀਆ ਲੱਗਣ ਲਈ, ਹਨਾ। ਉੱਦਾਂ ਦਾ ਕੋਈ ਚੱਕਰ ਨਹੀਂ ਹੈਗਾ। ਜੇ ਤੁਹਾਡੇ ਜਾੜ 'ਚ ਕੀੜਾ ਲੱਗਿਆ ਤਾਂ ਉਹ ਵੀ ਸੈੱਟ ਕਰਵਾ ਲਓ, ਠੀਕ ਹੈ। ਜੇ ਕੋਈ ਮਤਲਬ ਤੁਹਾਨੂੰ ਲੱਗਦਾ ਨਾ ਵੀ ਤੁਹਾਡੇ ਦੰਦ ਖਰਾਬ ਆ ਜ਼ਿਆਦਾ, ਤੁਸੀਂ ਸੈਟਅਪ ਕਰਵਾ ਲਓ, ਠੀਕ ਹੈ। ਜੇ ਤੁਹਾਨੂੰ ਲੱਗਦਾ ਵੀ ਮਾਈਨਰ ਜਿਹੀ ਮਤਲਬ ਹੈਗੀ ਹੈ ਕੋਈ ਦਿੱਕਤ, ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ ਐਡੀ, ਠੀਕ ਹੈ। ਇਸ ਚੀਜ਼ ਦੇ ਵੀ ਤੁਸੀਂ ਥੋੜਾ ਜਿਹਾ ਧਿਆਨ ਦਿਓ। ਤੇ ਉਸ ਤੋਂ ਬਾਅਦ ਆਪਣੀ ਜਿੱਦਾਂ ਕਿ ਹਾਰਟ ਦਾ ਹੋ ਗਿਆ, ਹਨਾ, ਹਾਰਟ ਦੀ ਈ ਸੀ ਜੀ ਆਪਣੀ ਕੀਤੀ ਜਾਂਦੀ ਵੀ ਬੰਦੇ ਦਾ ਹਾਰਟ ਕਿੰਨਾ ਕੰਮ ਕਰਦਾ, ਵੀ ਜ਼ਿਆਦਾ ਧੜਕਣ ਜ਼ਿਆਦਾ ਵੱਧਦੀ ਹੈ, ਧੜਕਣ ਘਟਦੀ ਆ, ਉਹ ਚੀਜ਼ਾਂ ਮਤਲਬ ਕਿ ਮੈਡੀਕਲ ਦੇ ਵਿੱਚ ਚੈੱਕ ਕੀਤੀਆਂ ਜਾਂਦੀਆਂ। ਤੇ ਇਹ ਵਾਲੇ ਸਾਡੇ ਟੈਸਟ ਜਿਹੜੇ ਪੰਦਰਾਂ ਤੋਂ ਸੋਲਾਂ ਦੇ ਕਰੀਬ ਸੀਗੇ ਟੈਸਟ ਸੀਗੇ। ਫਿਰ ਇਹਨਾਂ ਦੇ ਜਿਹੜੇ ਫਾਈਨਲ ਜਦੋਂ ਇਹ ਟੈਸਟ ਕੰਪਲੀਟ ਹੋ ਜਾਂਦਾ ਤੇ ਫਾਈਨਲ ਆਪਣੀ ਮੋਹਰ ਲੱਗਦੀ ਡਿਪਾਰਟਮੈਂਟ ਦੀ, ਜਿੱਦਾਂ ਕਿ ਆਈ ਮਤਲਬ ਈਐਨਟੀ ਵਾਲਾ ਹੋ ਗਿਆ, ਉਹਨਾਂ ਦੀ ਮੋਹਰ ਲੱਗ ਜਾਣੀ ਆ, ਆਈਜ਼ ਵਾਲੇ ਦੀ ਮੋਹਰ ਲੱਗਣੀ ਆ, ਠੀਕ ਹੈ। ਜਿੱਦਾਂ ਜਿੱਦਾਂ ਆਪਣੇ ਟੈਸਟ ਕੰਪਲੀਟ ਹੋ ਜਾਣਗੇ ਉਦਾਂ ਉਦਾਂ ਹੀ ਮਤਲਬ ਕਿ ਜਿਹੜਾ ਹੈਗੇ ਮੋਹਰਾਂ ਲੱਗੀ ਜਾਣਗੀਆਂ, ਠੀਕ ਆ। ਹੱਦ ਸਾਡੇ ਸੋਲਾਂ ਕੇ ਸਤਾਰਾਂ ਜਿਹੜੀਆਂ ਮੋਹਰਾਂ ਲੱਗੀਆਂ ਸੀਗੀਆਂ, ਠੀਕ ਹੈ। ਤੇ ਇਹ ਜਿਹੜਾ ਮਤਲਬ ਕਿ ਆਪਣੇ ਟੈਸਟ ਸਾਰੇ ਪੇਡ ਹੋਣਗੇ, ਠੀਕ ਆ। ਔਰ ਜਿਹੜੇ ਆਰਮਡ ਕੇਡਰ ਸਿਲੈਕਟ ਹੋਣਗੇ ਉਹਨਾਂ ਨੂੰ ਜਿਹੜਾ ਜ਼ਿਲ੍ਹਾ ਮਤਲਬ ਕਿ ਜਿਹੜੇ ਜ਼ਿਲ੍ਹੇ ਦੇ ਵਿੱਚ ਬਟਾਲੀਅਨ ਬੈਠੀ ਆ, ਠੀਕ ਹੈ, ਜਿੱਦਾਂ ਆਫਿਸ ਆ ਉਹਦਾ, ਹਨਾ, ਜਿੱਦਾਂ ਕਿ ਬਿਆਸੀ ਬਟਾਲੀਅਨ ਚੰਡੀਗੜ੍ਹ ਆ, ਪਚੱਤਰ ਬਟਾਲੀਅਨ ਪੀਏਪੀ ਹਨਾ, ਤਾਂ ਆਪਣਾ ਜਲੰਧਰ ਆ, ਹਨਾ, ਸਤਾਈ ਬਟਾਲੀਅਨ ਜਲੰਧਰ ਆ, ਤਾਂ ਜਿੱਥੇ ਜਿੱਥੇ ਬਟਾਲੀਅਨ ਹੈਗੀ ਆ ਉੱਥੇ ਉੱਥੇ ਹੀ ਉਹਨਾਂ ਦਾ ਮਤਲਬ ਕਿ ਉਸ ਜ਼ਿਲ੍ਹੇ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਮੈਡੀਕਲ ਹੋਊਗਾ, ਠੀਕ ਹੈ। ਔਰ ਮੈਡੀਕਲ ਦੇ ਵਿੱਚ ਜਿਹੜਾ ਮਤਲਬ ਕਿ ਇੱਕ ਤੋਂ ਦੋ ਦਿਨ ਲੱਗ ਸਕਦੇ ਆ, ਔਰ ਜਿਨ੍ਹਾਂ ਦੇ ਜੇਕਰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹ ਕਈ ਵਾਰੀ ਮਤਲਬ ਕਿ ਸਮਾਂ ਵੀ ਦੇ ਦਿੱਤਾ ਜਾਂਦਾ ਉਹਨੂੰ ਕੰਪਲੀਟ ਕਰਨ ਦੇ ਲਈ। ਤੇ ਇਹ ਸਾਰਾ ਮੈਡੀਕਲ ਮਤਲਬ ਕਿ ਸਾਰਾ ਕੰਪਲੀਟ ਬਣ ਕੇ ਫਿਰ ਉਸ ਤੋਂ ਬਾਅਦ ਇੱਕ ਫਿਟਨੈਸ ਸਰਟੀਫਿਕੇਟ ਬਣਦਾ, ਠੀਕ ਹੈ, ਜੋ ਤੁਸੀਂ ਆਲ ਓਵਰ ਫਿਟ ਹੋ ਜਾਂਦੇ ਹੋ ਤੇ ਫਿਰ ਉਹ ਰਿਲੇਟਡ ਬਟਾਲੀਅਨਸ ਦੇ ਵਿੱਚ ਜਾਂ ਰਿਲੇਟਡ ਜ਼ਿਲ੍ਹੇ ਦੀ ਪੁਲਿਸ ਲਾਈਨ ਦੇ ਵਿੱਚ ਜਿਹੜਾ ਉਹ ਜਮ੍ਹਾਂ ਕਰਨਾ ਹੁੰਦਾ, ਠੀਕ ਆ। ਤੇ ਇਹ ਸਾਰੀ ਜਾਣਕਾਰੀ ਸੀ ਮੈਡੀਕਲ ਦੇ ਰਿਲੇਟਡ। ਜੇਕਰ ਫਿਰ ਵੀ ਤੁਹਾਨੂੰ ਕੋਈ ਡਾਊਟ, ਕੋਈ ਪਰੇਸ਼ਾਨੀ, ਕੋਈ ਹੋਰ ਕੁਐਸਚਨ ਤੁਹਾਡੇ ਮਾਈਂਡ ਦੇ ਵਿੱਚ ਹੈਗਾ ਜੋ ਕਿ ਮੈਥੋਂ ਮਤਲਬ ਰਹਿ ਗਿਆ ਹੋਵੇ, ਅਦਰਵਾਈਜ਼ ਤਾਂ ਮੈਂ ਸਾਰੇ ਕੰਪਲੀਟ ਮਤਲਬ ਕਿ ਜੋ ਵੀ ਤੁਹਾਨੂੰ ਬੰਡਲ ਹੈ ਇੱਕ ਜਿਵੇਂ ਹਨਾ ਮੈਡੀਕਲ ਦਾ, ਉਹ ਤੁਹਾਨੂੰ ਦੱਸਤਾ ਵੀ ਆਹ ਕੁਛ ਹੁੰਦਾ, ਠੀਕ ਹੈ। ਜੇ ਤੁਹਾਡੇ ਦਿਮਾਗ ਦੇ ਵਿੱਚ ਫਿਰ ਵੀ ਤੁਹਾਨੂੰ ਕੋਈ ਪ੍ਰੋਬਲਮ, ਕੋਈ ਪਰਸਨਲੀ ਪ੍ਰੋਬਲਮ ਹੈਗੀ ਹੈ, ਕਿਸੇ ਨੂੰ ਸ਼ੂਗਰ ਆ ਕੋਈ ਜਾਂ ਜੋ ਵੀ ਮਤਲਬ ਪ੍ਰੋਬਲਮ ਹੈਗੀ ਹੈ ਪਰਸਨਲੀ, ਤਾਂ ਕੋਈ ਗੱਲ ਨਹੀਂ, ਮਤਲਬ ਮੈਨੂੰ ਕਮੈਂਟ ਦੇ ਵਿੱਚ ਪੁੱਛ ਲਿਓ ਜਾਂ ਮੈਨੂੰ ਮਤਲਬ ਮੇਰਾ ਨੰਬਰ ਹੁੰਦਾ ਡਿਸਕ੍ਰਿਪਸ਼ਨ ਦੇ ਵਿੱਚ, ਤੇ ਕੋਈ ਗੱਲ ਨਹੀਂ, ਮੈਂ ਅਵੇਲੇਬਲ ਹਾਂ ਤੁਹਾਡੇ ਲਈ, ਠੀਕ ਹੈ, ਤੁਹਾਡੀ ਪਰੇਸ਼ਾਨੀ ਸੁਣਨ ਲਈ, ਤੁਹਾਡੀ ਮੁਸ਼ਕਲ ਸੁਣਨ ਦੇ ਲਈ, ਤੁਹਾਡਾ ਤੁਹਾਡੇ ਕੁਐਸਚਨ ਦਾ ਜਵਾਬ ਦੇਣ ਲਈ।
ਕਈ ਵਾਰੀ ਇਦਾਂ ਦਾ ਹੁੰਦਾ ਕਿ ਕਈ ਵਾਰੀ ਡਿਊਟੀ ਤੇ ਮਤਲਬ ਹੁੰਨੇ ਜਦੋਂ, ਉਦੋਂ ਨਹੀਂ ਕਈ ਵਾਰੀ ਕਾਲ ਅਟੈਂਡ ਹੋ ਸਕਦੀ, ਤਾਂ ਮੈਸੇਜ ਕਰ ਦਿਆ ਕਰੋ, ਕੋਈ ਗੱਲ ਨਹੀਂ, ਮੈਸੇਜ ਦਾ ਰਿਪਲਾਈ ਮੈਂ ਜ਼ਰੂਰ ਕਰ ਦਿੰਦਾ ਉਹਨਾਂ ਸਮੇਂ ਸਮਾਂ ਕੱਢ ਕੇ। ਤੇ ਉਮੀਦ ਕਰਦਾ ਤੁਸੀਂ ਸਾਰੀ ਵੀਡੀਓ ਬਹੁਤ ਚੰਗੀ ਤਰ੍ਹਾਂ ਦੇਖੀ ਹੋਊਗੀ, ਤੁਹਾਡੇ ਸਾਰੇ ਡਾਊਟਸ ਜਿਹੜੇ ਕਲੀਅਰ ਹੋ ਗਏ ਹੋਣਗੇ। ਤੇ ਇਸੇ ਤਰ੍ਹਾਂ ਤੁਹਾਡਾ ਮੈਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਡਾਊਟਸ ਹੈਗੇ, ਤੁਸੀਂ ਮੈਨੂੰ ਪੁੱਛਿਆ ਕਰੋ, ਠੀਕ ਹੈ? ਤੁਹਾਡੇ ਕਮੈਂਟਸ ਦੇ ਵਿੱਚ ਕੁਐਸਚਨ ਰੱਖਿਆ ਕਰੋ, ਫੀਡਬੈਕ ਦਿਆ ਕਰੋ। ਤੇ ਕਿਉਂਕਿ ਕਈ ਵਾਰੀ ਹੁਣ ਇਦਾਂ ਹੁੰਦਾ ਕਿ ਜੋ ਤੁਹਾਡੇ ਦਿਮਾਗ ਦੇ ਵਿੱਚ ਪ੍ਰੈਜ਼ੈਂਟ ਚੱਲ ਰਿਹਾ ਹੈਗਾ, ਮੈਨੂੰ ਨਹੀਂ ਪਤਾ ਕੀ ਚੱਲ ਰਿਹਾ ਹੈਗਾ। ਤੁਸੀਂ ਮੈਨੂੰ ਕੁਐਸਚਨ ਪੁੱਛੋਗੇ, ਫਿਰ ਮੈਨੂੰ ਉਸ ਚੀਜ਼ ਤੇ ਮਤਲਬ ਟੌਪਿਕ ਯਾਦ ਆਊਗਾ ਵੀ ਹਾਂ, ਮੈਂ ਇਸ ਟੌਪਿਕ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨੀ ਆ। ਤੇ ਜਾਣਕਾਰੀ ਵਧੀਆ ਲੱਗਦੀ ਹੁੰਦੀ, ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਆ ਕਰੋ, ਠੀਕ ਆ, ਆਪਣੇ ਛੋਟੇ ਭੈਣ ਭਰਾਵਾਂ ਤੱਕ। ਤੇ ਤੇ ਇਸੇ ਤਰ੍ਹਾਂ ਹੀ ਤੁਹਾਡੇ ਲਈ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਵੀਡੀਓਜ਼ ਵਗੈਰਾ ਆਉਂਦੀਆਂ ਰਹਿਣਗੀਆਂ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ ਤੇ ਆਪਣਾ ਖਿਆਲ ਰੱਖਿਓ। ਮੈਡੀਕਲ ਤੱਕ ਕੋਈ ਵੀ ਸੱਟ ਫੇਟ ਨਾ ਲਵਾਏ ਤਾਂ ਬੈਟਰ ਆ। ਓਕੇ।